Mandeep Singh Manna ਨੇ ਇੱਕ ਐਫ ਆਈ ਆਰ ਦਰਜ ਕਰਾਈ ਆ। ਉਹ ਇੰਨੀ ਕੁ ਤੇਜ਼ੀ 'ਚ ਐਫ ਆਈ ਆਰ ਦਰਜ ਹੋਈ ਆ, ਪਹਿਲਾਂ ਮੈਂ ਉਹ ਜਾਣਕਾਰੀ ਦੇ ਲਵਾਂ, ਫਿਰ ਅਗਲੀ ਗੱਲ ਕਰਦਾ ਤੇਜ਼ੀ ਵਾਲੀ ਜਾਣਕਾਰੀ। ਤੇ ਇੱਕ ਤੇ ਇਹ ਆ ਕਿ ਇਹ ਉਹਨੂੰ ਕੁਐਸਚਨ ਕਰਦਾ ਸੀ ਜੋ ਉਹ ਲੁੱਟ ਖਸੁੱਟ ਕਰਦਾ, ਉਸ ਗੱਲ ਦਾ ਉਹਨੇ ਨਾ ਪਬਲਿਕ ਨੂੰ ਜਵਾਬ ਦਿੱਤਾ ਮੰਨੇ ਨੇ, ਨਾ ਇਹਨੂੰ। ਤੇ ਕਿਉਂਕਿ ਇਸ ਕਰਕੇ ਕਿ ਮੇਰੇ ਵਿਰੁੱਧ ਬੋਲ ਰਿਹਾ ਤੇ ਐਫ ਆਈ ਆਰ ਆਪਾਂ ਕਰਾਉਣ ਚਲੇ ਗਏ। ਉਹ ਕੀ ਕਰਦਾ ਆ, ਜਿੰਨੇ ਉਹਦੇ ਨਾਲ ਹੋਰ ਵੀ ਬੰਦੇ ਵਰਕ ਕਰਦੇ ਰਹੇ ਆ ਨਾ, ਉਹਨਾਂ ਦੀਆਂ ਕਮਜ਼ੋਰੀਆਂ ਜਾਂ ਇਹੋ ਜਿਹੇ ਸਿਸਟਮ ਆਪਣੇ ਕੋਲ ਰੱਖ ਲੈਂਦਾ ਵੀ ਕੱਲ੍ਹ ਨੂੰ ਕੁਛ ਚੂੰ ਚਾਂ ਕਰੇ ਤਾਂ ਮੈਂ ਇੰਜ ਭੜਕਾ ਦਾਂਗਾ। ਹੁਣ ਇੱਕ ਤੇ ਇਹ ਆ ਕਿ ਐਫ ਆਈ ਆਰ, ਮੇਰਾ ਇੱਕ ਮੇਰੇ ਨਾਲ ਠੱਗੀ ਵੱਜੀ ਸੀ, ਤਿੰਨ ਮਹੀਨੇ ਮੇਰੀਆਂ ਜੁੱਤੀਆਂ ਘਸ ਗਈਆਂ ਸਨ ਐਫ ਆਈ ਆਰ ਦਰਜ ਕਰਾਉਣ ਲਈ, ਮਹੀਨਾ ਕੁ ਡੀ ਏ ਸਾਹਿਬ ਕੋਲ ਵੀ ਲੱਗ ਗਿਆ। ਇਹ ਐਪਲੀਕੇਸ਼ਨ ਦਿੰਦਾ, ਉੱਨੀ ਸਤੰਬਰ ਨੂੰ Amritpal Singh Bablu ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਵੀ ਤੁਹਾਡੇ ਵਿਰੁੱਧ ਐਫ ਤੁਹਾਡੇ ਵਿਰੁੱਧ ਐਫ ਐਲ ਉਸ ਉੱਧਰ ਗੱਲ ਹੋ ਗਈ ਨਾ, ਹਾਂਜੀ।
ਸੰਧੂ ਸਾਹਿਬ, ਸਾਹਮਣੇ ਦੇਖ ਕੇ, ਇੱਧਰ ਦੇਖ ਕੇ। ਨਹੀਂ ਨਹੀਂ, ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ।
ਵੀ ਉਹ ਆਪਣਾ ਸੌਰੀ ਕ੍ਰਾਈਮ ਬ੍ਰਾਂਚ ਤੋਂ ਫੋਨ ਆਉਂਦਾ ਆ ਬਬਲੂ, Amritpal Singh Bablu ਨੂੰ ਕਿ ਤੁਹਾਡੇ ਵਿਰੁੱਧ ਐਫ ਆਈ ਆਰ ਐਪਲੀਕੇਸ਼ਨ ਆਈ ਆ, ਤੁਸੀਂ ਆ ਕੇ ਆਪਣੇ ਬਿਆਨ ਦੇ ਜਾਓ। ਇਹ ਜਾਂਦੇ ਆ ਤੇ ਮੈਡਮ ਜਿਹੜੇ ਹੈਗੇ ਆ ਸਾਈਬਰ ਕ੍ਰਾਈਮ ਦੇ ਮੈਡਮ ਰਾਜਬੀਤ ਕੌਰ, ਇਹਨੂੰ ਉਹ ਪੜ੍ਹਾਉਂਦੇ ਨਹੀਂ, ਐਪਲੀਕੇਸ਼ਨ ਨਹੀਂ ਪੜ੍ਹਾਉਂਦੇ, ਕੰਪਲੇਂਟ ਨਹੀਂ ਪੜ੍ਹਾਉਂਦੇ। ਕਿਸੇ ਨੇ ਬਿਆਨ ਜਵਾਬ ਦੇਣਾ ਤੇ ਉਹਨੂੰ ਪੜ੍ਹੂਗਾ ਤੇ ਫੇਰ ਹੀ ਦੇਵੇਗਾ, ਨਹੀਂ ਪੜ੍ਹਾਈ। ਇਹ ਆ ਗਿਆ ਤੇ ਫਿਰ ਦੁਬਾਰਾ ਫਿਰ ਵੀਹ ਤਰੀਕ ਨੂੰ ਸੱਦਦੇ ਆ, ਇਹ ਜਾਂਦਾ, ਫਿਰ ਨਹੀਂ ਪੜ੍ਹਾਉਂਦੇ, ਇਹ ਆ ਜਾਂਦਾ ਵਾਪਸ ਤੇ ਫਿਰ ਫੋਨ ਆਉਂਦਾ ਆ ਉਹਦੇ ਮੁਲਾ ਉਹਨਾਂ ਦੇ ਮੁਲਾਜ਼ਮ ਦਾ, ਜੀ ਆਓ ਜੀ ਤੁਹਾਨੂੰ ਪੜ੍ਹਾ ਦਿੰਦੇ ਆ। ਇਹ ਜਾਂਦਾ ਆ ਤੇ ਤੇਈ ਤਰੀਕ ਨੂੰ ਇਹਨੂੰ ਬਿਆਨ ਪੜ੍ਹਾਏ ਜਾਂਦੇ ਨੇ Amritpal Singh Bablu ਨੂੰ ਰਾਜਵੀਰ ਕੌਰ ਮੈਡਮ ਵੱਲੋਂ ਬਿਆਨ ਪੜ੍ਹਾਏ ਜਾਂਦੇ ਆ ਤੇ ਉਹਨੂੰ ਕਹਿੰਦੇ ਵੀ ਤੁਸੀਂ ਆਪਣੀ ਤੋਂ ਸਟੇਟਮੈਂਟ ਲਿਖਾ ਦਿਓ। ਉਹਨੇ ਕਹਿੰਦੇ ਮੈਂ ਵਕੀਲ ਨਾਲ ਸਲਾਹ ਕਰਕੇ ਤੇ ਕੱਲ੍ਹ ਚੌਵੀ ਤਰੀਕ ਨੂੰ ਲਿਖਾ ਦਾਂਗੀ। ਉਹ ਕਹਿੰਦੇ ਆ ਵੀ ਚੌਵੀ ਤਰੀਕ ਨੂੰ ਮੈਂ ਛੁੱਟੀ ਤੇ ਆ, ਚੌਵੀ ਤੇ ਪੱਚੀ ਛੁੱਟੀ ਤੇ ਆ, ਤਾਂ ਤੂੰ ਛੱਬੀ ਨੂੰ ਬਿਆਨ ਆਪਣੇ ਲੈ ਆਵੀਂ। ਛੱਬੀ ਤਰੀਕ ਦਿੱਤੀ ਗਈ ਹੈ ਬਿਆਨ ਲਿਖਾਉਣ ਦੀ, ਉਹਨੂੰ ਸੁਣਿਆ ਨਹੀਂ ਗਿਆ ਤੇ ਪੱਚੀ ਤਰੀਕ ਨੂੰ ਚਾਰ ਘੰਟਿਆਂ ਦੇ ਵਿੱਚ ਸਾਰੇ ਕੰਮ ਹੋ ਗਏ। ਮੈਡਮ ਰਾਜਵੀਰ ਕੌਰ ਰਿਪੋਰਟ ਬਣਾਉਂਦੀ ਆ, ਅੱਗੋਂ ਡੀਏ ਲੀਗਲ ਸਾਹਿਬ ਪੱਚੀ ਤਰੀਕ ਨੂੰ ਹੀ ਉਹ ਉਹਨੂੰ ਰਿਕਮੈਂਡ ਕਰਦੇ ਆ। ਸੀਪੀ ਸਾਹਿਬ ਦੀ ਟਰਾਂਸਫਰ ਹੋ ਗਈ ਸੀ ਪੱਚੀ ਤਰੀਕ ਨੂੰ, ਉਹਨਾਂ ਕੋਲੋਂ ਆਰਡਰ ਕਰਾਉਣੇ ਸੀ। ਸ਼ਾਮ ਸ਼ਾਮੀ ਸਾਢੇ ਪੰਜ ਵਜੇ ਤੋਂ ਸਾਢੇ ਸੱਤ ਵਜੇ ਤੱਕ ਕੋਈ ਉਹਨਾਂ ਕੋਲ ਬੈਠਾ ਰਿਹਾ ਸੀਪੀ ਸਾਹਿਬ ਕੋਲ Mandeep Singh Manna, ਚਾਹ ਪੀਤੀ ਉੱਥੇ ਤੇ ਆਰਡਰ ਕਰਵਾਏ ਤੇ ਐਫ ਆਈ ਆਰ ਦਰਜ ਹੋ ਗਈ। ਹੁਣ ਇੱਕ ਤੇ ਇਹਨੂੰ ਸੁਣਿਆ ਨਹੀਂ ਗਿਆ, ਦੂਜਾ ਧਾਰਾਵਾਂ ਕਿਵੇਂ ਲੱਗਣ ਡਈਆਂ ਆ ਵੀ ਇੱਕ ਕੋਠੀ ਦੇ ਵਿੱਚ ਕੋਈ ਮੇਰੇ ਮੰਨ ਲਓ ਕੰਟਰੈਕਟਰ ਕੰਮ ਕਰਦਾ ਠੇਕੇਦਾਰ, ਮੈਂ ਉਹਦੀ ਪੇਮੈਂਟ ਨਹੀਂ ਦਿੰਦਾ, ਉਹ ਰੋਂਦਾ ਕੁਰਲਾਉਂਦਾ ਆ ਤੇ ਫਿਰ ਮੈਂ ਕਹਿੰਦਾ ਵੀ ਉਹ ਨਾ ਤੂੰ ਫਲਾਣੇ ਕੋਲ ਪੈਸੇ ਫੜ ਕੇ ਲੈ ਜਾ, ਤੇ ਚਲੋ ਉਹ ਜਾਂਦਾ ਤੇ ਉੱਥੋਂ ਪੈਸੇ ਲੈ ਜਾਂਦਾ ਤੇ ਉਹ ਹੋ ਗਈ ਜ਼ਬਰਦਸਤੀ ਪੈਸੇ ਵਸੂਲੇ ਆ। ਗੁਰਪ੍ਰੀਤ ਸਿੰਘ ਹੈ ਇੱਥੇ ਕੋਰੀਅਰ ਵਾਲਾ, ਮੇਰੇ ਮੇਰੇ ਘਰ ਵਾਈਫ ਦੀ ਬੁਟੀਕ ਆ, ਸਾਡੇ ਵੱਲੋਂ ਵੀ ਉਹਨੂੰ ਪੇਮੈਂਟ ਜਾਂਦੀ, ਅਸੀਂ ਉਹਦੇ ਕਲਾਇੰਟ ਆ। ਤੇ Amritpal Singh Bablu ਹੀ ਮੈਨੂੰ ਉਹਨੂੰ ਮਿਲਾਉਣ ਵਾਲਾ ਆ ਵੀ ਕੋਰੀਅਰ ਇਹ ਪੈਸੇ ਘੱਟ ਲੈਂਦਾ, ਚਲੋ ਮੰਨਾ ਵੀ ਉਹਦੇ ਕੋਲ ਜਾਂਦਾ ਆਉਂਦਾ।
ਤੇ ਪਿਛਲੇ ਸਾਲ, ਮਤਲਬ ਇੱਕ ਸਾਲ ਹੋ ਗਿਆ, ਇਹਦੇ ਬੇਟਾ ਹੋਇਆ ਸੀ ਬਬਲੂ ਦੇ, ਤੇ ਇਹਨੇ ਜਿਹੜੀਆਂ ਉਹਦੇ ਕੋਲ ਪੈਸੇ ਲੈਣੇ ਸਨ ਮੰਨੇ ਕੋਲੋਂ, ਮੇਰੇ ਕੋਲ ਡਿਟੇਲਸ ਨੇ, ਫੋਟੋਆਂ ਆ ਵੀ ਜਿਹੜਾ ਇਹਦਾ ਇਹ ਅਕਸਰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵੀ ਜਿੰਨਾ ਕੰਮ ਸੋਸ਼ਲ ਮੀਡੀਆ ਦਾ ਉਹਦਾ ਇਹ ਕਰਦਾ ਸੀ, ਉਹਨੂੰ ਇਹਨੇ ਵੀਹ ਹਜ਼ਾਰ ਰੁਪਇਆ ਮਹੀਨਾ ਦੇਣਾ ਕੀਤਾ ਸੀ। ਤੇ ਇਹਦੇ ਬੇਟੇ ਦਾ ਬਿੱਲ ਸੀ, ਇਹਨੇ ਹਸਪੀਟਲ ਦੇਣਾ ਸੀ ਉਸ ਦਿਨ, ਤੇ ਉਹਨੂੰ ਫੋਨ ਕੀਤਾ, ਉਹ ਪੱਲਾ ਨਾ ਫੜਾ, ਤੇ ਫਿਰ ਮੁੜ ਕੇ ਅਖੀਰ ਵੀ ਮੈਂ ਬਿੱਲ ਕਲੀਅਰ ਕਰਾਉਣਾ ਆ, ਤੇ ਉਹਨੂੰ ਫੋਨ ਕਰਦਾ ਹੈ Amritpal Singh Bablu ਨੂੰ Mandeep Singh Manna ਕਿ ਤੂੰ ਗੁਰਪ੍ਰੀਤ ਕੋਲੋਂ ਪੈਸੇ ਲੈ ਜਾ ਜਾਂ ਪੰਤਾਲੀ ਹਜ਼ਾਰ। ਇਹ ਜਾਂਦਾ ਪੰਤਾਲੀ ਹਜ਼ਾਰ ਰੁਪਇਆ ਲੈ ਆਉਂਦਾ। ਦੂਸਰਾ ਇੱਕ ਪਿਛਲੇ ਸਾਲ ਹੀ ਅਕਤੂਬਰ 'ਚ ਦਸ ਹਜ਼ਾਰ ਰੁਪਇਆ ਮੰਨੇ ਨੇ ਹੀ ਦਿੱਤਾ ਆ, ਸੌ ਫੁੱਟੀ ਸੜਕ ਤੇ ਕਿਸੇ ਹੋਟਲ 'ਚ ਬੈਠਾ ਸੀ, ਉਹਨੇ ਕਿਹਾ ਵੀ ਉੱਥੇ ਆ ਕੇ ਤੇ ਲੈ ਜਾ। ਪੈਸੇ ਕਿਹੜੇ ਆ? ਜਿਹੜਾ ਇਹ ਉਹਦੇ ਲਈ ਵਰਕ ਕਰਦਾ ਸੀ, ਜਿਹੜੀ ਉਹ ਦੇਣ ਇਹਦੇ ਲੈਣੇ ਬਣਦੇ ਸਨ।
ਪਰ ਉਹ ਤੇ ਕਹਿੰਦੇ ਕੰਮ ਕਰਦਾ ਹੀ ਨਹੀਂ ਸੀ ਮੇਰੇ ਕੋਲ।
ਕੌਣ?
Mandeep Singh Manna ਕਹਿੰਦਾ ਕੰਮ ਹੀ ਨਹੀਂ ਕਰਦਾ ਉਹ ਤੇ ਕੰਮ।
ਨਹੀਂ, ਸਾਰੀ ਦੁਨੀਆ ਨੂੰ ਵੀ ਪਤਾ, ਤੇ ਮੈਂ ਸਬੂਤ ਵੀ ਵਿਖਾ ਦੇਣੇ ਆ, ਤੁਸੀਂ ਹੌਸਲਾ ਕਰੋ, ਤੁਹਾਨੂੰ ਵੀ ਸਭ ਕੁਝ ਦੇਵਾਂਗੇ।
ਹਾਂ ਹਾਂ
ਉਹ ਕਹਿਣ ਨਾਲ ਨਹੀਂ ਨਾ ਹੋ ਜਾਣਾ, ਕਹਿਣ ਤੇ ਤਾਂ ਫਿਰ ਬੜਾ ਕੁਝ ਕਹਿੰਦਾ, ਬੜਾ ਕੁਝ ਕਹਿੰਦਾ।
ਪਹਿਲੇ ਕਰ ਲਓ ਕੰਪਲੀਟ। ਹਾਂ, ਕੰਪਲੀਟ ਕਰ ਲਓ।
ਤੇ ਉਹ ਦਸ ਹਜ਼ਾਰ ਦਿੰਦਾ, ਪੰਤਾਲੀ ਹਜ਼ਾਰ ਰੁਪਇਆ ਇਹ ਦਿੰਦਾ ਆ। ਜੇ ਉਹ ਕੰਮ ਕਰਦਾ ਨਹੀਂ ਤੇ ਕੀ ਗੱਲ ਉਦੋਂ ਕਿਉਂ ਨਹੀਂ ਚੇਤਾ ਆਇਆ, ਸਾਲ ਬਾਅਦ ਕਿਉਂ ਚੇਤਾ ਆਇਆ? ਉਦੋਂ ਹੀ ਕੰਪਲੇਂਟ ਦੇ ਦਿੰਦਾ। ਜ਼ਬਰਦਸਤੀ 'ਚ ਪੈਸੇ ਲਏ ਸੀ ਇਹਨੇ, ਪਿਛਲੇ ਸਾਲ ਤੇਈ ਸਤੰਬਰ 'ਚ ਲਏ ਆ ਜ਼ਬਰਦਸਤੀ ਪੈਸੇ, ਤੇ ਬੰਦਾ ਅਗਲੇ ਦਿਨ ਹੀ ਕੰਪਲੇਂਟ ਦਿੰਦਾ ਜਿਹਦੇ ਨਾਲ ਠੱਗੀ ਵੱਜੀ ਹੋਵੇ, ਜੋ ਪਹਿਲੇ ਵੀ ਲਏ ਆ।
ਹੂੰ ਹੂੰ
ਤੇ ਇਹ ਚਲੋ ਸੋਸ਼ਲ ਮੀਡੀਆ ਦਾ ਉਹਦਾ ਕੰਮ ਕਰਦਾ ਸੀ, ਫੋਟੋਆਂ ਨਾਲ ਲੱਥੀਆਂ ਆ, ਜਿਹੜੇ ਜੋ ਇਹ ਮਟੀਰੀਅਲ ਆਪਣੇ WhatsApp ਤੋਂ ਮੰਨੇ ਨੂੰ ਭੇਜਦਾ ਸੀ, ਉਹ ਉਹਦੀ Facebook ਤੇ ਪਏ ਹੁੰਦੇ ਸੀ, ਮੇਰੇ ਕੋਲ ਸਾਰੇ ਹੈਗੇ ਆ ਕੋਲ। ਤੇ ਉਹ ਮਤਲਬ ਪੁਲਿਸ ਘੋਖ ਕਰਨ ਤੇ ਪੁੱਛਣ ਦੀ ਜ਼ਰੂਰਤ ਨਹੀਂ ਸਮਝੀ ਦੀ। Amritpal Singh Bablu ਨੂੰ ਸੁਣਿਆ ਨਹੀਂ ਗਿਆ, ਇਹ ਨਹੀਂ ਵੇਖਿਆ, ਘੋਖ ਕੀਤੀ ਗਈ ਵੀ ਜਿਹੜਾ ਪੰਤਾਲੀ ਹਜ਼ਾਰ ਰੁਪਇਆ ਲਿਆ ਆ ਤੇ ਵਾਕਿਆ ਹੀ ਕੋਈ ਜ਼ਬਰਦਸਤੀ ਲਿਆ। ਉਹ ਬੰਦਾ ਉੱਥੇ ਸਟੇਟਮੈਂਟ ਵੀ ਦੇ ਕੇ ਆਉਂਦਾ ਕਿ ਮੈਨੂੰ ਮੰਨੇ ਦਾ ਫੋਨ ਆਇਆ ਸੀ ਵੀ ਤੂੰ ਇਹਨੂੰ ਪੰਤਾਲੀ ਹਜ਼ਾਰ ਰੁਪਇਆ ਦੇ ਦੇ, ਮੈਂ ਦੇ ਦਿੱਤਾ, ਸ਼ਾਮ ਸ਼ਾਮਾਂ ਨੂੰ ਮੰਨਾ ਮੈਨੂੰ ਪੈਸੇ ਦੇ ਗਿਆ। ਉੱਥੇ ਉਹ ਰਿਪੋ- ਉਹ ਮਤਲਬ ਇਹੀ ਸਟੇਟਮੈਂਟ ਵੀ ਇਹ ਦੇ ਕੇ ਆਇਆ, ਮੇਰੀ ਉਹਨਾਂ ਫੋਨ ਤੇ ਗੱਲ ਹੋਈ, ਮੇਰਾ ਵਾਕਫ ਸੀ, ਇਹੋ ਕੁਛ ਉਹਨੇ ਮੈਨੂੰ ਦੱਸਿਆ ਹੈ।
ਹੂੰ
ਤੇ ਮਤਲਬ ਜਿਹੜੀ ਗੱਲ ਹੈ ਨਾ, ਇਹ ਮਤਲਬ ਪੁਲਿਸ ਨੇ ਘੋਖ ਕਰਨੀ ਸੀ, ਉਹ ਕੁਛ ਨਹੀਂ ਵੇਖਿਆ। ਇੱਕੇ ਦਿਨ ਦੇ ਵਿੱਚ ਵਿੱਚ ਹੀ, ਮੇਰੀ ਸੱਤਰਾਂ ਇਕਹੱਤਰਾਂ ਸਾਲਾਂ ਦੀ ਉਮਰ ਹੋ ਗਈ ਆ, ਮੈਂ ਇੰਨੀ ਸਪੀਡ ਤੇਜ਼ੀ ਨਹੀਂ ਵੇਖੀ। ਈਵਨ ਸੀ ਐਮ ਵੀ ਫੋਨ ਕਰੇ ਤੇ ਇੰਨੀ ਜਲਦੀ ਪਰਚੇ ਦਰਜ ਹੋ ਜਾਣ, ਅੱਜ ਹੀ ਰਿਪੋਰਟ ਕਰੇ ਕ੍ਰਾਈਮ ਬ੍ਰਾਂਚ ਦੀ ਇੰਚਾਰਜ, ਫਿਰ ਉਹ ਏ ਸੀ ਪੀ ਕੋਲ ਜਾਵੇ, ਫਿਰ ਏ ਡੀ ਸੀ ਪੀ ਕੋਲ ਜਾਵੇ, ਫਿਰ ਉਹਦੀ ਆਪਣਾ ਡੀ ਏ ਕੋਲ ਜਾ ਕੇ, ਤੇ ਉਸੇ ਪੱਚੀ ਤਰੀਕ ਦੇ ਵਿੱਚ ਹੀ ਇਹ ਸਾਰੇ ਕੰਮ ਹੋ ਗਏ ਸਨ।
ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿੰਤੂ ਪਰੰਤੂ ਕਰਦੇ ਵੀ ਕਿ ਉਹਨਾਂ ਨੇ ਗਲਤ ਕੀਤਾ ਪਰਚਾ?
ਹਾਂ, ਬਿਲਕੁਲ ਗਲਤ ਹੈ, ਗਲਤ ਗਲਤ ਕੀਤਾ ਨਹੀਂ ਹੈ ਹੀ ਗਲਤ ਆ।
ਹੂੰ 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 ਅੱਛਾ, Mandeep Singh Manna ਕੌਣ ਹੈ?
ਮੈਂ ਤਾਂ ਦੱਸਣ ਡਿਆ, ਮੈਂ ਦੱਸਣ ਡਿਆ, ਮੇਰੀ ਬੇਨਤੀ ਆ, ਮੇਰੀ ਇੱਕ ਬੇਨਤੀ ਸੁਣੋ, ਤੁਸੀਂ ਕਹਿੰਦੇ ਗਲਤ ਕੀਤਾ, ਕਦੀ ਇਹ ਹੋਇਆ ਹੈ ਕਿ ਮੈਂ ਤੁਹਾਡੇ ਵਿਰੁੱਧ ਕੰਪਲੇਂਟ ਕੀਤੀ ਤੇ ਤੁਹਾਨੂੰ ਸੁਣਿਆ ਨਾ ਜਾਵੇ?
Mandeep Singh Manna ਕੌਣ ਹੈਗਾ? ਹਾਂ ਜੀ। ਹੂੰ ਹੂੰ
ਜਿਹਦੇ ਵਿਰੁੱਧ ਕੰਪਲੇਂਟ ਹੁੰਦੀ ਆ ਉਹਨੂੰ ਤਾਂ ਆਪਾਂ ਪੁੱਛਦੇ ਸੁਣਦੇ ਆ ਨਾ, ਉਹਦੇ ਬਿਆਨ ਹੀ ਨਹੀਂ ਲਏ ਗਏ ਤਾਂ ਗਲਤ ਕਿਸ ਤਰ੍ਹਾਂ ਨਹੀਂਗਾ?
ਅੱਛਾ, ਇੱਕ Mandeep Singh Manna ਕੌਣ ਹੈ? ਉਹਦੀ ਕਿਉਂ ਸੁਣਵਾਈ ਹੁੰਦੀ?
ਹਾਂਜੀ,
ਕਿ ਉਹ ਮੁੱਖ ਮੰਤਰੀ ਦਾ ਕੋਈ ਖਾਸਮ ਖਾਸ ਹੈ, ਕੋਈ ਮੰਤਰੀ ਹੈ, ਕੋਈ ਐਮਐਲਏ ਆ? ਉਹਦੇ ਉੱਤੇ ਕਿੰਤੂ ਪਰੰਤੂ ਕਿਉਂ?
ਮਨਦੀਪ ਸਿੰਘ ਮੰਨੇ ਕੋਲੋਂ ਸਾਰੀ ਕਾਰਪੋਰੇਸ਼ਨ ਵੀ ਡਰਦੀ ਆ, ਇੰਪਰੂਵਮੈਂਟ ਟਰਸਟ ਵੀ ਡਰਦਾ ਆ, ਪੁਲਿਸ ਵੀ ਡਰਦੀ ਆ।
ਹੂੰ ਇਹੋ ਹੀ ਸਵਾਲ ਹੈ ਨਾ, ਕਿਉਂ ਕਿਉਂ ਕਾਰਨ?
ਮੈਂ ਮੈਨੂੰ ਬੋਲਣ ਦਿਓਗੇ ਤਾਂ ਨਾ ਨਾ ਗੱਲ ਤੁਸੀਂ ਪੂਰੀ ਨਹੀਂ ਕਰਨ ਦਿੰਦੇ।
ਹਾਂਜੀ ਹਾਂਜੀ ਜੀ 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 ਨਹੀਂ ਨਹੀਂ ਨਹੀਂ
ਹਾਂਜੀ, ਇਹ ਤਾਂ ਤੁਸੀਂ ਇਹ ਤੇ ਮੈਂ ਤੁਹਾਨੂੰ ਸਵਾਲ ਕਰਨਾ ਆ, ਉਹਨੂੰ ਪੁੱਛੋ ਕਿਹੜੀ ਉਹਦੇ ਕੋਲ ਗਿੱਦੜ ਸਿੰਗੀ ਆ ਵੀ ਨਾ ਤੇ ਉਹ ਕਿਸੇ ਕੋਈ ਮੰਤਰੀ ਆ, ਨਾ ਕਿਸੇ ਇਸ ਤਰ੍ਹਾਂ ਦੇ ਅਹੁਦੇ ਤੇ ਆ।
ਜੀ।
ਅਸੀਂ ਰਹੇ ਵੀ ਆ ਜਦੋਂ, ਸਾਡੀ ਉਦੋਂ ਵੀ ਇੰਨੀ ਸੁਣਵਾਈ ਨਹੀਂ ਸੀ ਹੁੰਦੀ ਜਿੰਨੀ ਮੰਨੇ ਦੀ ਹੁੰਦੀ ਆ।
ਹੂੰ ਹੂੰ
ਇਹ ਤੇ ਮੰਨੇ ਨੂੰ ਪੁੱਛੋ ਨਾ। ਸਮਝ ਆਪਾਂ ਸਾਰੇ ਰੱਖਦੇ ਆ ਕਿ ਇੱਕ ਦਿਨ ਦੇ ਵਿੱਚ ਚਾਰ ਅਫਸਰਾਂ ਕੋਲੋਂ ਘੁੰਮ ਕੇ ਫਾਈਲ ਸੀਪੀ ਸਾਹਿਬ ਦੇ ਕੋਲ ਜਾ ਕੇ ਤੇ ਸਾਈਨ ਹੋ ਜਾਂਦੀ ਆ, ਤੇ ਸਮਝ ਰੱਖਦੇ ਆ ਸਾਰੇ, ਕੁਝ ਗੱਲਾਂ ਹੁੰਦੀਆਂ ਨਹੀਂ ਉਹ ਕੀਤੀਆਂ ਜਾ ਸਕਦੀਆਂ, ਪਰ ਸਮਝ ਹੁੰਦੀ ਆ।
ਅੱਛਾ ਸਰ, ਲੰਬੇ ਸਮੇਂ ਤੋਂ ਇਹੋ ਹੀ ਪ੍ਰੈਸ
ਪਾਰਟੀ 'ਚ ਇਕੱਠੇ ਤੁਸੀਂ ਰਹੇ ਹੋ ਜੀ।
ਹਾਂਜੀ
ਕਾਨਫਰੰਸ ਲੰਬੇ ਸਮੇਂ ਤੋਂ ਹੋ ਰਹੀ ਹੈ।
ਪਾਰਟੀ ਸੇਵਾ ਉਹਨੇ ਅਕਾਲੀ ਦਲ ਵੀ ਕੀਤੀ, ਤੁਸੀਂ ਵੀ ਕੀਤੀ, ਇਕੱਠੇ ਵੀ ਤੁਹਾਡਾ ਰਹੇ ਹੋ, ਜਾਂ ਤੁਹਾਡੇ ਪਾਰਟੀ 'ਚ ਵੀ ਰਿਹਾ।
ਹਾਂਜੀ ਹਾਂ ਹਾਂ ਹਾਂਜੀ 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 ਬਿਲਕੁਲ।
ਸਟਾਰਟਿੰਗ ਤਾਂ ਉੱਥੋਂ ਹੀ ਹੋਈ ਹੈ ਨਾ ਜੀ, ਉੱਥੋਂ ਹੀ ਸਟਾਰਟਿੰਗ ਅਪ।
ਹਾਂਜੀ, ਮੈਂ ਉੱਥੇ ਆਉਣਾ ਸੀ ਨਾ, ਤੁਸੀਂ ਪੁੱਛ ਲਿਆ, ਚਲੋ ਕਰੋ ਗੱਲ।
ਚਲੋ, ਤੇ ਤੇ ਮੰਨੇ ਦੀ ਜਿਹੜੀ ਹੈਗੀ ਆ ਹੁਣ ਤੱਕ, ਅਗਰ ਇੰਨੇ ਸਾਰੇ ਕੋਲ ਪ੍ਰੂਫ ਹੈਗੇ, ਸਬੂਤ ਹੈ, ਤੇ ਹਾਈ ਕੋਰਟ ਵੀ ਹੈਗਾ।
ਨਹੀਂ, ਤੁਸੀਂ ਗੱਲ ਕਰ ਲਓ ਨਾ, ਇਕੱਠੇ ਰਹੇ ਆ ਤੇ ਫਿਰ ਕੀ ਹੋਇਆ? ਹਾਂਜੀ,
ਮੰਨ ਲਓ ਇੱਥੇ ਨਹੀਂ ਸੁਣਵਾਈ ਹੁੰਦੀ ਤੇ ਹਾਈ ਕੋਰਟ ਵੀ, ਤੇ ਹਾਈ ਕੋਰਟ ਦਾ ਕੀ ਕਹੋ?
ਇਸ ਤਰ੍ਹਾਂ ਜੀ ਸਾਡੇ ਬੰਦੇ ਨੂੰ ਦੇ ਪਰਚਾ ਹੁਣ ਦਰਜ ਹੋਇਆ। ਹਾਈ ਕੋਰਟ ਮੈਂ ਕਿਸ ਗੱਲ ਕਰਕੇ ਜਾਣਾ ਸੀ? ਮੈਂ ਤੇ ਦੱਸਣ ਡਿਆ ਲੋਕਾਂ ਨਾਲ ਠੱਗੀਆਂ ਮਾਰਦਾ ਸੀ, ਮੇਰੇ ਨਾਲ ਨਹੀਂ ਸੀ ਵੱਜੀ।
ਤੇ ਲੋਕਾਂ ਵਿੱਚ
ਅੱਛਾ ਸਰ, ਇੱਕ ਸਵਾਲ ਹੈ ਜੀ ਜੀ
ਸਾਡੇ ਬੰਦੇ ਤੇ, ਇੱਕ ਮਿੰਟ, ਸਾਡੀ ਪਾਰਟੀ ਦਾ ਸਾਡੀ ਸਾਡੀ ਪਾਰਟੀ ਦਾ ਅਹੁਦੇਦਾਰ ਆ Amritpal Singh Bablu, ਸਾਡਾ ਡਿਸਟ੍ਰਿਕਟ ਦਾ ਸੋਸ਼ਲ ਮੀਡੀਆ ਦਾ ਇੰਚਾਰਜ ਆ।
ਤੁਸੀਂ ਨੁਮਾਇੰਦੇ ਹੋ।
ਪਰ ਉਹ ਤੇ ਔਜਲਾ ਸਾਹਿਬ ਦੇ ਨਾਲ ਹੁੰਦੇ ਸੀ, ਕਾਂਗਰਸ ਪਾਰਟੀ ਦੇ ਵਿੱਚ ਵੀ ਉਹਨਾਂ ਨੇ ਉਹਨਾਂ ਦਾ ਸਾਰਾ ਸਾਂਭਿਆ ਵਾ ਜਦੋਂ ਐਮਪੀ ਦੀ ਇਲੈਕਸ਼ਨ ਸੀ।
ਉਹਦੇ ਹਾਂਜੀ, ਉਹਨੇ ਇਹਦੇ ਨਾਲ ਨਹੀਂ, ਉਹਨਾਂ ਦਾ ਬਿਜ਼ਨਸ ਹੈ, ਉਹ ਸੋਸ਼ਲ ਮੀਡੀਆ ਦਾ ਬਿਜ਼ਨਸ ਹੈ, ਸਾਡੀ ਮਰਜ਼ੀ ਨਾਲ ਜਾਂਦੇ ਸੀ।
ਹਾਂ ਹੂੰ
ਉਹ ਸੋਸ਼ਲ ਮੀਡੀਆ ਦਾ ਬਿਜ਼ਨਸ ਕਰਦਾ ਹੈ ਔਰ ਇਲੈਕਸ਼ਨ ਦੇ ਵਿੱਚ ਪੈਕੇਜ ਕਰਕੇ, ਤੇ ਇੰਦਰਪ੍ਰੀਤ ਸਿੰਘ ਬੁਲਾਰੀਏ ਦਾ ਵੀ ਉਹਨੇ ਕੀਤਾ ਸੀ, ਔਜਲਾ ਸਾਹਿਬ ਦਾ ਵੀ ਕੀਤਾ ਸੀ, ਸਾਡੀ ਰਜਾਮੰਦੀ ਨਾਲ ਕੁੰਵਰ ਵਿਜੇ ਪ੍ਰਤਾਪ ਦਾ ਵੀ ਕੀਤਾ ਸੀ। ਇਹ ਕੋਈ ਗੱਲ ਨਹੀਂ ਕੀ ਵੀ
ਨਹੀਂ, ਮੰਨਾ
ਹੂੰ ਹੂੰ
ਉਹ ਫਲਾਣੇ ਦਾ ਕਰਦਾ।
ਮੰਨੇ ਕੋ ਡਰਦੇ ਕਿਉਂ? ਇਹ ਸਵਾਲ ਹੈਗਾ ਇੱਕ
ਕਾਰਨ ਇਹੀ ਹੈ ਕਿ
ਹਾਂ,
ਸਵਾਲ ਹੈ, ਮੰਨੇ ਕੋਲ ਕਿਉਂ ਡਰਦੇ?
ਡਰਦੇ ਕਿਉਂ ਨੇ ਮੰਨੇ?
ਇਹੋ ਇਹ ਮੈਂ ਹੀ ਪੁੱਛਣਾ ਵੀ ਕਿਉਂ ਡਰਦੇ ਆ।
ਗਿੱਦੜ ਸਿੰਘ ਜੀ।
ਹਾਂਜੀ ਹਾਂਜੀ, ਤੁਸੀਂ ਫਿਰ ਮੈਨੂੰ ਜਾਂ ਤੇ ਕੰਪਲੀਟ ਕਰ ਲੈਣ ਦਿਓ ਤੇ
ਹਮ,
ਨਹੀਂ ਨਹੀਂ ਸਰ,
ਜੀ, ਬੋਲੋ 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 ਬੋਲੋ
ਫਿਰ ਤੁਸੀਂ ਸਵਾਲ ਕਰ ਲਿਓ, ਭੁੱਲ ਜਾਂਦਾ, ਵਿੱਚੋਂ ਭੁੱਲ ਜਾਂਦਾ। ਗੱਲ ਇਸ ਤਰ੍ਹਾਂ ਜੀ ਵੀ ਇੱਕ ਤਾਂ ਮੈਂ ਕਿਹਾ ਵੀ ਸਾਰੇ ਦਫ਼ਤਰ ਡਰਦੇ ਆ।
ਜੀ।
ਇੱਕ ਠੇਕੇਦਾਰ ਪਿਛਲੇ ਸਾਲ ਮੇਰੇ ਕੋਲ ਆਇਆ ਜੀ, ਸਾਡੀ ਪੇਮੈਂਟ ਫਸੀ ਆ ਤੇ ਮੰਨਾ ਜੀ ਨੂੰ ਫੋਨ ਕਰਕੇ ਕਢਵਾ ਦਿਓ। ਤੇ ਮੈਂ ਵੀ ਮੰਨਾ ਜੀ ਕੋਲ ਕਿਸ ਨੂੰ ਫੋਨ ਕੀ ਕਰਨਾ, ਵੀ ਉਹ ਕਿਹੜਾ ਉੱਥੇ ਕੋਈ ਅਧਿਕਾਰੀ ਆ। ਤੇ ਨਹੀਂ ਨਹੀਂ, ਉਹ ਕਹਿੰਦੇ ਜੀ ਸਾਰਾ ਉਹਨਾਂ ਦੀ ਮਰਜ਼ੀ ਨਾਲ ਹੀ ਉੱਥੇ ਹੁੰਦੇ ਆ। ਚਲੋ ਮੈਂ ਮੰਨੇ ਨੂੰ ਫੋਨ ਕੀਤਾ, ਮੈਂ ਫੋਨ ਕੀਤਾ, ਮੰਨਾ ਕਹਿੰਦਾ ਜੀ ਕੋਈ ਨਹੀਂ, ਉਹਨੂੰ ਕਹੋ ਵੀ ਕੱਲ੍ਹ ਜਾ ਕੇ ਪੇਮੈਂਟ ਲੈ ਆਉਣ। ਅਗਲਿਆਂ ਨੇ ਪੇਮੈਂਟ ਦੇ ਦਿੱਤੀ ਸੀ। ਉਹ ਤਾਂ ਹੁਣ ਤੁਸੀਂ ਵੇਖਣਾ ਵੀ ਇਹ ਕਿਉਂ ਡਰਦੇ ਆ। ਮਤਲਬ ਕਿਤੇ ਨਾ ਕਿਤੇ ਹਿੱਸੇ ਪੱਤੀਆਂ ਨੇ। ਹੁਣ ਜਿਹੜੀ ਗੱਲ, ਜਿਹੜੀ ਕਈਆਂ ਗੱਲਾਂ ਦੇ ਪ੍ਰੂਫ ਨਹੀਂ ਹੁੰਦੇ, ਪਤਾ ਹੁੰਦਾ ਕਈ ਗੱਲਾਂ।
ਸਰ ਇਹੋ ਹੀ ਗੱਲ ਆਪਾਂ ਸੁਣਦੇ ਆ ਦੋ ਮਹੀਨੇ ਹੋ ਗਏ ਕਿ ਤੁਸੀਂ ਦੇਖੋ, ਤੁਸੀਂ ਜੇ ਪ੍ਰੈਸ ਕਾਨਫਰੰਸ ਕਰਦੇ, ਬਬਲੂ ਨੇ ਵੀ ਕੀਤੀ ਹੈ ਤੇ ਹਾਂ ਉਹ ਕਲੀਅਰ ਕਰੋ ਨਾ ਵੀ ਕਿਸ ਤਰ੍ਹਾਂ ਵਾ।
ਮੈਨੂੰ ਗੱਲ ਕਰਨ ਤੇ ਦਿਓ, ਮੈਨੂੰ ਗੱਲ ਕਰਨ ਤੇ ਦਿਓ, ਤੁਸੀਂ ਕਰਨ ਨਹੀਂ ਦਿੰਦੇ ਨਾ, ਗੱਲ ਕੰਪਲੀਟ ਕਰ ਲੈਣ ਦਿਓ। ਹਾਂ, ਤੇ ਉਹ ਫਿਰ ਗੱਲ ਵੀ ਭੁੱਲ ਜਾਂਦੀ।
ਹਾਂ ਕਰੋ ਕਰੋ,
ਮੈਂ ਅੱਗੇ ਵੀ ਕਿਹਾ ਤੁਸੀਂ ਕਾਲੇ ਨਾ ਪਓ, ਕਾਲੇ ਨਾ
ਨਹੀਂ, ਹੁਣ ਕੋਈ ਨਹੀਂ ਬੋਲੇਗਾ, ਹੁਣ ਬੋਲੋ
ਨਹੀਂ ਬੋਲੋ, ਹਾਂ ਬੋਲੋ ਬੋਲੋ ਸਰ।
ਪਓ।
ਤੁਸੀਂ ਕੰਪਲੀਟ ਕਰ ਦਿਓ ਫਿਰ।
ਮੈਂ ਉਹੀ ਗੱਲ ਕਰਨ ਲੱਗਾ ਨਾ, ਮੈਨੂੰ ਕੰਪਲੀਟ ਕਰ ਲੈਣ ਦਿਓ।
ਹੁਣ ਤੁਸੀਂ ਕੰਪਲੀਟ ਕਰ ਦਿਓ, ਕੰਪਲੀਟ ਕਰ ਦਿਓ।
ਜੀ ਜੀ
ਰਾਈਟ ਸਰ, ਕੰਪਲੀਟ ਕਰੋ।
ਹਾਂਜੀ, ਗੱਲ ਇਸ ਤਰ੍ਹਾਂ ਜੀ, ਮੰਨਾ ਜੀ ਇਹਨਾਂ ਕਿਹਾ ਤੁਹਾਡੇ ਨਾਲ ਰਹੇ ਆ, ਬਿਲਕੁਲ ਮੇਰੇ ਨਾਲ ਰਹੇ ਆ।
ਜੀ ਜੀ
ਮੈਂ ਸਿਆਸਤ ਵਿੱਚ ਹੁੰਦਿਆਂ ਹੋਇਆਂ ਮੇਰੇ ਕੋਲ ਸਬੂਤ ਨੇ, ਸਤਾਰਾਂ ਏਕੜ ਮੈਂ ਜ਼ਮੀਨ ਵੇਚ ਕੇ ਖਾਧੀ ਹੈ ਰਾਜਨੀਤੀ 'ਚ। ਮੇਰੇ ਦੋ ਸਕੂਲ ਸੀ, ਇੱਕ ਉਹ ਵੇਚ ਕੇ ਖਾਧਾ, ਮੈਂ ਚਾਲੀ ਪਰਸੈਂਟ ਥੱਲੇ ਆਇਆ ਰਾਜਨੀਤੀ 'ਚ ਰਹਿੰਦਿਆਂ।
ਹੂੰ
ਇਹ ਸ਼੍ਰੀਮਾਨ ਜੀ ਦੇ ਕਿਰਾਏ ਤੇ ਰਹਿੰਦੇ ਸੀ, ਕਿਰਾਏ ਤੇ ਰਹਿੰਦੇ ਸਨ ਤੇ ਵਾਰੇ ਨਿਆਰੇ ਹੋਏ ਆ। ਸਭ ਤੋਂ ਪਹਿਲਾਂ ਇਹਨਾਂ ਦੇ ਕੋਵਿਡ ਫੜਿਆ ਇਹਨਾਂ ਨੂੰ। ਇਹ ਮਤਲਬ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਇਹਨਾਂ ਨੇ ਵੀਹ ਲੱਖ ਐਸੈਟ ਵਿਖਾਏ ਨੇ ਤੇ I T R ਇਹਨਾਂ ਦੀ ਹੈਗੀ ਆ ਦੋ ਲੱਖ ਉਣੰਜਾ ਹਜ਼ਾਰ ਪੰਜ ਸੌ ਪੈਂਹਠ ਰੁਪਈਆਂ ਦੀ।
ਤੇ ਦੋ ਹਜ਼ਾਰ ਸਤਾਰਾਂ 'ਚ ਇਹਨਾਂ ਕੋਲ ਦੋ ਹਜ਼ਾਰ ਪੰਦਰਾਂ ਮਾਡਲ ਇਨੋਵਾ ਕਾਰ ਸੀ ਇੱਕ ਪੁਰਾਣੀ, ਨੰਬਰ ਸੀ ਐਫ ਟ੍ਰਿਪਲ ਜ਼ੀਰੋ ਸੈਵਨ।
ਹੂੰ
ਹੁਣ ਇਹਨਾਂ ਦੇ ਕੋਲ ਇੱਕ ਤੇ ਉਹ ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਦੋ ਹਜ਼ਾਰ ਸੋਲਾਂ 'ਚ ਇਹਦੇ ਸਹੁਰਾ ਸਾਹਿਬ ਰਿਟਾਇਰ ਹੋਏ। ਇਹ ਜਿਹੜੇ ਘਰ 'ਚ ਰਹਿੰਦਾ ਆ, ਉਹ ਇੱਕ ਢਾਂਚੇ ਟਾਈਪ 'ਚ ਇਹਨਾਂ ਉਹ ਘਰ ਖਰੀਦ ਕੇ ਦਿੱਤਾ। ਉਸ ਤੋਂ ਬਾਅਦ ਮੈਂ ਵੀ ਕਈ ਵਾਰੀ ਗਿਆ ਸੀ ਤੇ ਉਹ ਢਾਂਚਾ ਹੀ ਸੀ। ਕੋਵਿਡ ਆਇਆ, ਕੋਵਿਡ 'ਚ ਕਮਾਈ ਹੋਈ ਕਿਉਂਕਿ ਸਮਾਜ ਸੇਵਾ ਕਰਦੇ ਸੀ ਤੇ ਲੋਕ ਜਿਹੜੇ, ਜਿਵੇਂ ਹੁਣ ਮੰਨ ਲਓ ਮੈਂ ਆਖਾਂ ਵੀ ਚਲੋ ਮੰਨਾ ਜੀ ਕੋਈ ਨਹੀਂ, ਤੁਸੀਂ ਮੈਂ ਪੈਸੇ ਪਾ ਭੇਜ ਦਿੰਦਾ ਤੇ ਤੁਸੀਂ ਕਰ ਦਿਓ ਜੀ, ਜੋ ਵੰਡ ਵੰਡਾ ਰਹੇ ਸੀ, ਉਹ ਦੁਕਾਨਦਾਰ ਸੈੱਟ ਕੀਤਾ ਸੀ, ਉਹਨਾਂ ਨੇ ਉੱਥੇ ਪੈਸੇ ਪਾ ਦੇਣੇ, ਆਪਾਂ ਲੈਂਦੇ ਰਹੇ। ਮੈਨੂੰ ਕੰਪਲੀਟ ਕਰ ਲੈਣ ਦਿਓ, ਤੁਸੀਂ ਕਾਹਲੇ ਪੈ
ਨਹੀਂ ਨਹੀਂ, ਪਰ
ਜੀ ਜੀ ਬਿਲਕੁਲ ਸਰ।
ਜਾਂਦੇ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਕਾਹਲੇ ਨਾ ਪਾਓ, ਤੁਸੀਂ ਕਰ ਲਿਓ ਕੁਐਸਚਨ ਜਿੰਨੇ ਮਰਜ਼ੀ, ਮੈਂ ਇੱਥੇ ਹੀ ਆ।
ਕੋਵਿਡ ਵਿੱਚ ਸਰ ਸਾਰੇ ਬਹੁਤ ਥੱਲੇ ਆ ਗਏ। ਜੀ।
ਹਾਂਜੀ, ਜੇ ਸ਼ੋਰਟ ਹੀ ਦੱਸਣ ਲੱਗਾ ਹੁਣ ਜਿਹੜਾ ਹੈ, ਜਦੋਂ ਤੁਸੀਂ ਕੁਐਸਚਨ ਉਸਦਾ ਕਰਨਾ ਦੱਸੂਗਾ ਤਾਂ ਹੀ ਆ।
ਸ਼ੋਰਟ ਵਿੱਚ ਸਰ ਥੋੜਾ ਦੱਸ ਦਿਓ ਨਾ। ਹਾਂ ਜੀ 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 ਜੀ
ਦੋ ਹਜ਼ਾਰ ਅਠਾਰਾਂ ਚ, ਦੋ ਹਜ਼ਾਰ ਸੋਲਾਂ ਚ ਇਹਨਾਂ ਕੋਲ ਢਾਂਚਾ ਸੀ। ਕੋਵਿਡ ਤੋਂ ਬਾਅਦ ਆਲੀਸ਼ਾਨ ਕੋਠੀ ਬਣ ਗਈ, ਉਹ ਰੈਨੋਵੇਸ਼ਨਾਂ ਸਭ ਕੁਝ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਪਲਾਟ ਤੇ ਦੋ ਪਲਾਟ ਨਾਲ ਹੋਰ, ਇੱਕ ਸਾਹਮਣੇ ਕਮਰਸ਼ੀਅਲ ਪਲਾਟ, ਦੋ ਰੈਜ਼ੀਡੈਂਸ਼ੀਅਲ ਕੋਠੀ ਤੋਂ ਵੱਖਰਾ, ਸਾਹਮਣੇ ਕਮਰਸ਼ੀਅਲ ਪਲਾਟ, ਇਨ ਇਨ ਔਰ ਆਊਟ ਬੇਕਰੀ ਆ, ਉਹਦੇ ਪਿਛਲੇ ਬੰਨੇ ਇੱਕ ਪਲਾਟ, ਉਹ ਅੰਮ੍ਰਿਤਸਰ ਏਅਰਪੋਰਟ ਰੋਡ ਦੇ ਰੋਡ ਤੇ ਇੱਕ ਕਲੋਨੀ ਆ, ਗੋਲਫ ਕਾਲੋਨੀ, ਉਹਦੇ 'ਚ ਦੋ ਪਲਾਟ ਆ। ਕਿਸੇ ਦਾ ਕੰਮ ਕਰਾਉਣਾ, ਸੈਟਿੰਗ ਕਰਾਉਣੀ, ਸਾਰੀਆਂ ਸੈਟਿੰਗਾਂ ਹੀ ਹੁੰਦੀਆਂ ਰਹੀਆਂ, ਉਹਦੇ 'ਚ ਇਹ ਲੈਂਦੇ ਰਹੇ। ਇਹ ਉਹਨਾਂ ਕੋਲ ਆਏ ਆ। ਹੁਣ ਮੈਨੂੰ, ਮੈਂ ਤਾਂ ਨਹੀਂ ਦੱਸ ਸਕਦਾ ਵੀ ਇਹ ਤੇ ਉਹ ਦੱਸੇ ਵੀ ਕੀ ਬਿਜ਼ਨਸ ਕੀਤਾ ਉਹਨੇ। ਅਸੀਂ ਉੱਜੜੇ ਆ, ਉਹ ਜਨਾਬ ਹੁਣਾਂ ਦੇ ਕੋਲ ਕੁਝ ਨਹੀਂ ਸੀ, ਅਸੀਂ ਸਭ ਕੁਝ ਸਾਡੇ ਕੋਲ ਸੀ, ਜੱਦੀ ਪੁਸ਼ਤੀ ਘਰ ਸਾਡੇ ਆਪਣੇ ਸਨ, ਜਾਇਦਾਦਾਂ ਸਨ, ਬੱਤੀ ਏਕੜ ਮੇਰੀ ਜ਼ਮੀਨ, ਦੋ ਮੇਰੇ ਸਕੂਲ, ਐਸ ਸੀ ਓ ਮੇਰੇ ਕੋਲ ਸੀ, ਇਹ ਮੈਂ ਲੈ ਕੇ ਚੱਲਿਆ। ਤੇ ਉਹਨਾਂ ਕੋਲ ਤੇ ਹੈ ਹੀ ਕੁਛ ਨਹੀਂ ਸੀ। ਉਹਦੇ ਫਾਦਰ ਵੀ ਇੱਕ ਸਾਈਕਲਾਂ ਦੀ ਦੁਕਾਨ ਸੀ ਮਾੜੀ ਜਿਹੀ ਰਈਏ। ਇਹ ਜਾਇਦਾਦਾਂ ਉਹਨਾਂ ਨੇ ਬਣਾਈਆਂ। ਗੱਡੀਆਂ ਹੁਣ ਵੀ ਹੁਣ ਦੀਆਂ ਨੰਬਰ ਇੱਕ ਨੰਬਰ ਲੈਣਾ ਪੰਜਾਹ ਲੱਖ ਤੋਂ ਘੱਟ ਨਹੀਂ ਮਿਲਦਾ। ਉਹਨਾਂ ਦੀਆਂ ਚਾਰ ਗੱਡੀਆਂ ਨੇ, X triple zero one, M triple zero one, W triple zero one, D D triple zero one, ਇਹ ਚਾਰ ਗੱਡੀਆਂ ਇਹਨਾਂ ਕੋਲ। ਇਹ ਆ ਦੋ ਗੱਡੀਆਂ ਹੈਗੀਆਂ F triple zero seven, D N triple zero seven, ਇਹ ਗੱਡੀਆਂ ਉਹਨਾਂ ਦੇ ਕੋਲ ਅੱਜ ਨੇ। ਕੋਈ ਬੰਦਾ ਜਿਹਦਾ ਕੰਮਕਾਰ ਹੀ ਕੋਈ ਨਹੀਂ, ਜਾਂ ਤੁਸੀਂ ਦੱਸ ਦਿਓ ਵੀ ਉਹਦਾ ਆਹ ਕੰਮ ਹੈ, ਮੈਨੂੰ ਪੁੱਛੋਗੇ ਤਾਂ ਮੈਂ ਜਵਾਬ ਦਊਂ ਮੇਰੇ ਕੀ ਕੰਮ ਹੈ, ਤੇ ਉਹ ਇੰਨਾ ਕੁਛ ਉਹਦੇ ਕੋਲ ਕਿੱਥੋਂ ਆ ਗਿਆ, ਇਹ ਉਹਨੇ ਦੱਸਣਾ। ਹੁਣ ਦੋ ਹਜ਼ਾਰ ਬਾਈ 'ਚ ਉਹ ਜਿਹੜੇ ਪਲਾਟ ਤੁਹਾਨੂੰ ਮੈਂ ਦੱਸਤੇ, ਉਹ ਉਹਨਾਂ ਲਏ ਆ। ਇਹ ਮੇਰਾ ਜਵਾਬ ਆ ਵੀ ਉਹ ਜੀ ਕਿੱਥੋਂ ਤੇ ਕਿਵੇਂ ਆ। ਮੈਂ ਵੀ ਰਾਜਨੀਤੀ 'ਚ ਸੀ, ਮੈਂ ਉਜੜਿਆ ਆ, ਉਹ ਵੀ ਰਾਜਨੀਤੀ 'ਚ ਸਨ। ਮੈਂ ਈਵਨ ਸਟੇਟ ਲੈਵਲ ਦੀ ਬੋਡੀ ਪੇਡਾ ਦਾ ਚੇਅਰਮੈਨ ਵੀ ਰਿਹਾ, ਉਹ ਤਾਂ ਰਹਿ ਵੀ ਕੁਛ ਨਹੀਂ ਗਏ। ਤੇ ਉਹਨਾਂ ਕੋਲ ਅੱਜ ਜਿੰਨਾ ਕੁਛ ਹੈਗਾ ਆ, ਜੋ ਕੁਛ ਮੈਂ ਬੋਲਤਾ ਜਾਇਦਾਦਾਂ ਸੌ ਕਰੋੜ ਤੋਂ ਉੱਪਰ ਦੀ ਸਾਮੀ ਨੇ ਉਹ, ਜਿਹੜਾ ਦੋ ਹਜ਼ਾਰ ਸਤਾਰਾਂ ਤੱਕ ਭੁੱਖਾ ਨੰਗਾ ਸੀ।
ਹੂੰ ਹੂੰ ਅਰੇ ਅਹ, ਕਰ ਲਈ ਸਵਾਲ ਸਰ ਇਹਦੇ ਵਿੱਚ?
ਇਹ ਤਾਂ ਹਾਂਜੀ ਕਰ ਲਓ।
Amritpal Amritpal Bablu ਜਦੋਂ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਕਹਿੰਦੇ ਨੇ ਮੰਨਾ ਬਲੈਕਮੇਲਰ ਹੈ।
ਹਾਂ ਪ- ਪੁੱਛ।
ਜਿਨ੍ਹਾਂ ਨੂੰ ਉਹ ਬਲੈਕਮੇਲ ਕਰ ਰਿਹਾ, ਉਹ ਕਿਉਂ ਨਹੀਂ ਸਾਹਮਣੇ ਆ ਰਹੇ?
ਹਾਂਜੀ, ਡਰਦੇ ਉਹ ਤੁਸੀਂ ਕਹੇ ਉਹ ਨਹੀਂ ਸਾਹਮਣੇ ਆ ਰਹੇ। ਕਾਰਪੋਰੇਸ਼ਨ ਦੇ ਦਫ਼ਤਰ 'ਚ ਆਫਿਸ ਇੰਪਰੂਵਮੈਂਟਸ ਤੇ ਅਧਿਕਾਰੀ ਸਾਰੇ ਉਹ ਡਰਦੇ, ਕਮਜ਼ੋਰੀਆਂ।
ਸਰ, ਇਹਦੇ ਵਿੱਚ ਦੇਖੋ ਨਾ, ਇਹਦੇ ਵਿੱਚ ਆਪਾਂ ਇਹ ਤੇ ਨਹੀਂ ਨਾ ਕਹਿ ਸਕਦੇ ਕਿ ਡਰਦੇ ਆ।
ਅੱਜ ਨਹੀਂ, ਇੱਕ ਮਿੰਟ, ਇੱਕ ਜਵਾਬ ਦੇ ਲਵਾਂ, ਇੱਕ ਜਵਾਬ ਦੇ ਲਵਾਂ, ਐਵੇਂ ਨਹੀਂ, ਇੱਕ ਜਵਾਬ ਦੇ ਲਵਾਂ।
ਜਿਹੜੇ ਡਰਦੇ ਉਹ ਸਾਹਮਣੇ ਕਿਉਂ ਨਾ ਆਉਣ?
ਕਿਉਂ ਨਹੀਂ ਆਉਣ ਤੇ ਉਹ ਹੁਣ ਅਗਲੇ ਤੁਸੀਂ ਦੱਸ ਦਿਓ ਮੈਨੂੰ।
ਇੱਕ ਚੀਜ਼ ਹੂੰ
ਚਲੋ ਤੁਸੀਂ ਦੱਸ ਦਿਓ ਸੌ ਕਰੋੜ ਕਿੱਥੋਂ ਆ ਗਿਆ ਉਹਦੇ ਕੋਲ?
ਭਾਜੀ, ਸੌ ਕਰੋੜ ਆਪਾਂ ਸ- ਦੇਖੋ ਨਾ, ਜੇ ਤੇ ਕੋਈ ਮੰਤਰੀ ਹੋਣ ਤੇ ਆਪਾਂ ਕਹਿੰਦੇ ਕਰਪਸ਼ਨ ਕੀਤੀ ਆ, ਜੇ ਕੋਈ ਐਮਐਲਏ ਤੇ ਫਿਰ ਕਹਿੰਦੇ ਕਰਪਸ਼ਨ ਕੀਤੀ ਆ।
ਜਾਇਦਾਦਾਂ ਮੈਂ ਗੁਣਾਤੀਆਂ। ਹਾਂਜੀ ਹਾਂਜੀ,
ਮੰਨਾ ਹੈਗਾ ਕੀ ਆ? ਆਪਾਂ ਕਿਹੜੇ ਦੋਸ਼ ਲਾਵਾਂਗੇ ਕਿ ਕਰਪਸ਼ਨ ਕੀਤੀ ਹੈ?
ਉਹ ਬੜੇ ਮੈਂ ਦੱਸਦਾ, ਮੈਂ ਦੱਸਦਾ, ਯਾਦ ਕਰਾਤਾ ਤੁਸੀਂ, ਯਾਦ ਕਰਾਤਾ, ਮੈਂ ਦੱਸਦਾ ਤੁਹਾਨੂੰ।
ਕਿਹੜੀ ਕਰਪਸ਼ਨ ਕੀਤੀ ਆ ਜੀ?
ਇਹਨੇ ਕਿੰਨੇ ਇਸ਼ੂਜ਼ ਉਠਾਏ ਆ, ਕੋਈ ਵੀ ਨੇਪਰੇ ਚੜਿਆ?
ਹੂੰ ਸਬੂਤ ਉਹਦਾ, ਤੇ ਸਬੂਤ ਤੋਂ ਬਿਨਾਂ ਫਿਰ ਕਿਸ ਤਰ੍ਹਾਂ?
ਸੌਦੇਬਾਜ਼ੀ ਹੋ ਜਾਂਦੀ ਹੈ ਫਿਰ ਮੋਟੀ ਇਹੀ ਤੇ ਗੱਲ ਹੈ ਫਿਰ, ਇਹੀ ਤੇ ਗੱਲ ਹੈ ਵੀ ਸਬੂਤ ਮੈਂ ਉਹ ਮੈਨੂੰ ਭੇਜ ਦੇਵੇ ਨੋਟਿਸ ਜੋ ਕਰਨਾ।
ਹੂੰ
ਤੁਸੀਂ ਕਿਹਾ ਵੀ ਉਹ ਕਿਸ ਤਰ੍ਹਾਂ ਅਮੀਰ ਹੋਇਆ। ਹੁਣ ਸੌ ਕਰੋੜ ਤੋਂ ਵੱਧ ਦੀ ਉਹਦੇ ਕੋਲ ਪ੍ਰਾਪਰਟੀ ਹੈ। ਉਹ ਜਿਹਦੇ ਜਿਹੜੇ ਵੀ ਇਸ਼ੂ ਉਠਾਉਂਦਾ ਰਿਹਾ, ਕੋਈ ਨੇਪਰੇ ਨਹੀਂ ਚੜਿਆ ਕਿਤੇ ਵੀ ਵੀ ਉਹ ਹੋ ਗਿਆ। ਤੇ ਮਤਲਬ ਤਕਰੀਬਨ ਲੋਕਾਂ ਨੂੰ ਬਲੈਕਮੇਲ ਕੀਤਾ ਹੈ, ਪੈਸੇ ਲਏ ਆ। ਸਬੂਤ ਜੇ ਸਬੂਤ ਹੁੰਦੇ ਤਾਂ ਫਿਰ ਤੁਹਾਨੂੰ ਪਤਾ ਨਹੀਂ ਕਿਸ ਹਿਸਾਬ ਨਾਲ ਟੰਗਿਆ ਹੁੰਦਾ।
ਗੱਲ ਸਰ ਸਬੂਤ ਦੀ ਇਸ ਕਰਕੇ ਆਉਂਦੀ ਹੈ ਕਿ ਤੁਸੀਂ ਕਹਿੰਦੇ ਨੋਟਿਸ ਆ ਜੇ ਸਾਨੂੰ, ਪਰ ਜਦੋਂ ਸਾਡੀ ਇਸ ਤਰ੍ਹਾਂ ਚੱਲਣੀ ਆ ਤੇ ਸਾਨੂੰ ਵੀ ਨੋਟਿਸ ਆ ਜੇ ਸਾਰਿਆਂ ਨੂੰ।
ਤੇ ਮੈਂ ਅੱਜ ਕਾ ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਮੈਂ ਅੱਜ ਪ੍ਰੈਸ ਕਾਨਫਰੰਸ, ਉਹ ਤੁਸੀਂ ਗੱਲ ਕਰਦੀ ਮੈਂ ਤਾਂ ਜਵਾਬ ਦੇ ਰਿਹਾ।
ਜੀ ਜੀ ਜੀ
ਮੈਂ ਐਫ ਆਈ ਆਰ ਦੇ ਸੰਬੰਧ 'ਚ ਪ੍ਰੈਸ ਕਾਨਫਰੰਸ ਕਰਨ ਆਇਆ ਆ ਕਿ ਸਾਡੇ ਬੰਦੇ ਦੇ ਉੱਤੇ ਬੇਬੁਨਿਆਦ ਝੂਠੀ ਐਫ ਆਈ ਆਰ ਕੀਤੀ ਗਈ ਆ ਬਗੈਰ ਉਹਨੂੰ ਸੁਣਿਆ। ਉਸ ਤੋਂ ਅੱਗੇ ਕੀ ਆ ਵੀ ਇੱਕ ਤੇ ਮੈਂ ਦੱਸਦਾ ਵੀ ਉਹਨਾਂ ਦੀਆਂ ਗਵਾਹੀਆਂ, ਇੱਕ ਸ੍ਰੀਮਾਨ, ਫਿਰ ਮੁੜ ਕੇ ਜਿਹੜੇ ਇਹਦੇ ਸਾਥੀ ਆ ਆਪਣਾ ਮਹਿੰਦਰਾ ਏਜੰਸੀ ਦਾ ਇੰਦਰਪ੍ਰੀਤ ਸਿੰਘ ਆਨੰਦ, ਤੇ ਇਹ ਦੋਨੋਂ ਕੋ ਅਕਿਊਜ਼ਡ ਨੇ ਉਹਦੇ ਇੰਦਰਪ੍ਰੀਤ ਸਿੰਘ ਚੱਠਾ ਜਿਹੜਾ ਸੁਸਾਈਡ ਕੇਸ ਸੀ।
ਹੂੰ ਜੀ ਹੂੰ ਹੂੰ
ਮੇਰੇ ਕੋਲ ਸੁਸਾਈਡ ਨੋਟ ਵੀ ਹੈਗਾ, ਐਫ ਆਈ ਆਰ ਵੀ ਹੈਗੀ ਜਿਹਦੇ 'ਚ ਇਹਨਾਂ ਦੇ ਨਾਂ ਆ, ਸੁਸਾਈਡ ਨੋਟ ਵੀ ਆ। ਇਹਨੇ ਬੇਲ ਅਪਲਾਈ ਕਰਦਾ ਆ, ਉਹ ਵੀ ਮੇਰੇ ਕੋਲ ਕਾਪੀ ਹੈਗੀ ਆ। ਬੇਲ ਦੀ ਹੀਅਰਿੰਗ ਹੁੰਦੀ ਆ, ਮੁੜ ਕੇ ਵਾਪਸ ਲੈ ਲੈਂਦਾ ਮੰਨਾ। ਕਿਤੇ ਨਾ ਕਿਤੇ ਦਾਲ ਚ ਕਾਲਾ। ਉਹਨੇ ਤਾਂ ਪੰਜਾਹ ਲੱਖ ਸਿੱਧਾ ਲਿਖਿਆ ਕਿ ਮੇਰੇ ਕੋਲ ਪੰਜਾਹ ਲੱਖ ਰੁਪਈਆ ਮੰਗਦਾ ਸੀ। ਆ ਮੇਰੇ ਕੋਲ ਹੈ ਉਹਦਾ ਨੋਟ, ਸੁਸਾਈਡ ਨੋਟਿਸ ਵੀ ਮੰਨਾ ਪੰਜਾਹ ਲੱਖ ਮੰਗਦਾ ਸੀ।
ਹੂੰ ਹੂੰ ਹੂੰ
ਹੁਣ ਇੱਥੇ ਆ ਹੋਟਲਾਂ ਦੇ ਵੀ ਮੁੱਦੇ ਬਣੇ, ਬਾਂਸਲ ਵਾਲਿਆਂ ਨੇ ਇੱਥੇ ਜਗ੍ਹਾ ਵੀ ਖਰੀਦੀ, ਮੁੜ ਕੇ ਰੌਲਾ ਬੰਦ ਕਿਉਂ ਹੋ ਜਾਂਦਾ? ਰੌਲਾ ਪੈਂਦਾ ਆ, ਫਿਰ ਰੌਲਾ ਬੰਦ ਹੋ ਜਾਂਦਾ, ਫਿਰ ਕੁਛ ਨਹੀਂ।
ਇਹੋ ਤੇ ਕਾਰਨ ਸਾਰੇ ਜਾਣਨਾ ਚਾਹੁੰਦੇ ਆ, ਰੌਲਾ ਕਿਉਂ ਪੈਂਦਾ ਵਾ?
ਹਾਂਜੀ, ਕਾਰਨ ਮੈਂ ਦੱਸਦਾ ਤੁਹਾਨੂੰ, ਮੈਂ ਤੇ ਕਾਰਨ ਮੈਂ ਤੇ ਕਾਰਨ ਦੱਸਿਆ, ਮੈਂ ਕਾਰਨ ਦੱਸਿਆ ਆ ਤੇ ਸਬੂਤ ਮੈਂ ਕਿੱਥੋਂ ਲਿਆਵਾਂ?
ਮੰਨਾ ਮੰਨਾ ਕੀ ਹੈ, ਕਿਉਂ ਡਰਦੇ? ਅਸੀਂ ਤੇ ਡਰਦੇ ਨਹੀਂ, ਸਾਡੇ ਕੋਲ ਤਾਂ ਰੱਖੋ ਸਬੂਤ, ਆਪਾਂ ਚਲਾਵਾਂਗੇ।
ਰਿਸ਼ਵਤ ਦੇ ਵੀ ਕਦੀ ਸਬੂਤ ਹੁੰਦੇ ਆ? ਜਿਵੇਂ ਉਹ ਕੇਜਰੀਵਾਲ ਸਾਹਿਬ ਕਹਿੰਦੇ ਸੀ, ਤੁਸੀਂ ਨਾ ਜਿਹੜਾ ਤੁਹਾਡੇ ਕੋਲ ਰਿਸ਼ਵਤ ਮੰਗੇ ਤੇ ਵੀਡੀਓ ਬਣਾ ਲਿਆ ਕਰੋ। ਦੱਸੋ, ਮੈਂ ਨਾ ਇਸ ਲੈਵਲ ਦੇ ਬੰਦੇ ਵੀ ਜਿਹੜਾ ਰਿਸ਼ਵਤ ਲਊਗਾ ਉਹ ਵੀਡੀਓ ਦੇ ਸਾਹਮਣੇ ਬਹਿ
ਚਲੋ ਮੈਂ ਤੁਹਾਨੂੰ
ਸਰਕਾਰ ਜਾਂਚ ਕਿਉਂ ਨਹੀਂ
ਕੇ।
ਸਬੂਤ ਮੈਂ ਤੁਹਾਨੂੰ ਸਬੂਤ ਦਿੰਦਾ ਜੀ ਦੋਨੋਂ ਮਾਮਲੇ 'ਚ।
ਕਰਾਉਂਦੀ ਵੀ ਫਿਰ ਇਸ ਚੀਜ਼ ਦੀ?
ਹਾਂਜੀ
ਮੈਂ ਤੁਹਾਨੂੰ ਅਖਬਾਰ ਦੀ ਕਟਿੰਗ ਦਿੰਦਾ।
ਹੂੰ ਹੂੰ
ਅਮਰ ਉਜਾਲਾ ਵਿੱਚ ਅਖਬਾਰ, ਤੁਸੀਂ ਨਾਮ ਸੁਣਿਆ ਅਮਰ ਉਜਾਲਾ ਦਾ?
ਹਾਂ, ਹਾਂਜੀ ਹਾਂਜੀ
ਅਮਰ ਉਜਾਲਾ ਵਿੱਚ ਖਬਰ ਜਿਹੜੀ ਛਪੀ ਆ, ਉਹਦੇ ਵਿੱਚ ਮੰਨੇ ਦੇ ਬਿਆਨ ਕੀ ਛਪੇ ਆ, ਉਹ ਮੈਂ ਮੈਂ ਹੀ ਛਾਪਿਆ, ਖੁਲਾਸਾ ਕੀਤਾ।
ਹਾਂ ਹਾਂ
ਤੇ ਦੂਜਾ ਸਬੂਤ ਮੈਂ ਤੁਹਾਨੂੰ ਦਿੰਦਾ, ਇੰਪਰੂਵਮੈਂਟ ਟਰਸਟ ਤੇ ਬੈਕ ਸਾਈਡ 'ਚ ਜਿਹੜੀ ਆਨੰਦ ਬਾਂਸਲ ਦੀ ਬਿਲਡਿੰਗ ਬਣੀ ਆ, ਇਸ ਮਾਮਲੇ 'ਚ ਮੰਨੇ ਦੀ ਆਵਾਜ਼ ਚੁੱਕੀ ਸੀ।
ਹਾਂ
ਦੈਨਿਕ ਜਾਗਰਣ 'ਚ ਫਰੰਟ ਪੇਜ ਦੀਆਂ ਖਬਰਾਂ ਲੱਗੀਆਂ ਸੀ ਤੇ ਇਹ ਮੁੱਦਾ ਉਹ ਪਿਛਲੇ ਦਸ ਬਾਰਾਂ ਸਾਲਾਂ ਤੋਂ ਮੈਂ ਹੀ ਚੁੱਕਦਾ ਰਿਹਾ ਤੇ ਬਿਲਡਿੰਗ ਉੱਤੇ ਖਲੋਤੀ ਆ।
ਹਾਂਜੀ ਹਾਂਜੀ,
ਇਸ ਮਾਮਲੇ 'ਚ ਮੰਨੇ ਨੇ ਸਟੈਂਡ ਲਿੱਤਾ ਸੀ ਤੇ ਉਹਨੇ ਬਾਅਦ 'ਚ ਸਟੈਂਡ 'ਚ ਕੀ ਕੀਤਾ? ਦੋ ਸਟੈਂਡਾਂ ਮੈਂ ਦਿੰਦਾ, ਖਬਰਾਂ ਮੇਰੇ ਕੋਲ ਹੈਗੀਆਂ, ਕਟਿੰਗ
ਬਿਲਡਿੰਗ ਉੱਥੇ ਰਹੀ ਆ।
ਚਲੋ ਦਿਓ ਤੁਸੀਂ, ਮੈਂ ਤਾਂ ਕੁਛ ਨਹੀਂ ਮੰਗ ਰਿਹਾ।
ਇੱਕ ਅਖਬਾਰ ਦੀ।
ਮੈਂ ਤੇ ਮੈਂ ਆਇਆ ਹੀ ਐਫ ਆਈ ਆਰ ਦੇ ਸੰਬੰਧ 'ਚ ਆ ਤੇ ਤੁਸੀਂ ਗੱਲ ਕੀਤੀ ਤੇ ਉਹਦੇ ਮੈਂ ਜਵਾਬ ਦੇਣ ਡਿਆ। ਸਾਨੂੰ ਤੇ ਪਤਾ ਹੈ, ਇੱਕ ਉਹ ਹਸਪੀਟਲ ਉਹ ਵੀ ਮਸਲਾ ਬਣਿਆ ਸੀ ਕੋਈ ਮਜੀਠਾ ਰੋਡ ਤੇ ਲੈਬ ਦਾ ਇੱਕ ਕਿਹੜਾ ਸੀ, ਮਤਲਬ ਇੱਕ ਤਰੀਕ ਦਾ ਕਿੰਨੇ ਕੇਸ।
ਤੁਲੀ ਲੈ ਤੁਲੀ ਲੈ ਉਹ ਵੀ ਮਾਮਲਾ ਮੈਂ ਹੀ ਚੁੱਕਿਆ।
ਸਰ, ਗੱਲ ਇਹ ਹੋ ਗਈ ਨਾ, ਫਿਰ ਸਾਰੀ ਚੀਜ਼ਾਂ ਹਵਾ 'ਚ ਹੋ ਗਈਆਂ, ਫਿਰ ਅਸੀਂ ਕਿਸ ਤਰ੍ਹਾਂ
ਹਾਂਜੀ, ਠੀਕ ਹੈ ਜੀ, ਚਲੋ।
ਬੇਬੁਨਿਆਦ ਹੀ ਚੱਲਦਾ ਪਿਆ ਨਾ ਸਾਰਾ ਕੁਝ,
ਕਰੀਏ ਖਬਰ?
ਠੋਸ ਪ੍ਰੂਫ ਤੇ ਨਹੀਂ ਨਾ
ਮੈਂ
ਕੋਈ ਠੋਸ
ਕੋਈ,
ਦਸ ਵਾਰੀ ਗੱਲ ਕੀਤੀ, ਮੈਂ
ਪ੍ਰੂਫ ਹੀ ਨਹੀਂ ਹੈਗਾ ਕਿਸੇ ਕੋਲ।
ਪ੍ਰੂਫ ਹੀ ਕੋਈ ਨਹੀਂ ਠੋਸ।
ਦਸ ਵਾਰੀ ਗੱਲ ਕੀਤੀ ਆ ਕਿ ਮੈਂ ਐਫ ਆਈ ਆਰ ਸੰਬੰਧੀ ਪ੍ਰੈਸ ਕਾਨਫਰੰਸ ਕਰਨ ਆਇਆ ਹਾਂ।
ਹੂੰ ਹੂੰ
ਤੁਸੀਂ ਗੱਲ ਪੁੱਛੀ ਵੀ ਉਹ ਇੰਜ, ਉਹ ਤਾਂ ਮੈਂ ਹੁਣ ਵੀ ਕਹਿਣਾ, ਮੈਂ ਹੁਣ ਵੀ ਮੈਂ ਹੁਣ ਵੀ ਕਹਿਣਾ, ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਮੈਂ ਹੁਣ ਵੀ ਕਹਿਣਾ, ਬਾਅਦ ਚ ਵੀ ਕਹੂੰਗਾ, ਸੌ ਵਾਰੀ ਕਹੂੰਗਾ ਕਿ ਉਹਦੇ ਕੋਲ ਕੁਛ ਨਹੀਂ ਸੀ ਹੁੰਦਾ ਤੇ ਉਹ ਸੌ ਕਰੋੜ ਤੋਂ ਵੱਧ ਦੀ ਅਸਾਮੀ ਬਣ ਗਿਆ।
ਪਰ ਜਦੋਂ ਸਰ ਨਾਮ ਬਬਲੂ ਦਾ ਆਏਗਾ ਤੇ ਫਿਰ ਤੇ ਆਪਾਂ ਸਵਾਲ ਪੁੱਛਾਂਗੇ, ਕਿਉਂਕਿ ਲਗਾਤਾਰ ਪ੍ਰੈਸ ਕਾਨਫਰੰਸ ਚੱਲਦੀ ਹੈ ਵੀ।
ਕਿਹੜੀ ਉਹਦੇ ਕੋਲ ਗਿੱਦੜ ਸਿੰਗੀ ਆ, ਸਾਨੂੰ ਵੀ ਪਤਾ ਲੱਗ ਜੇ, ਅਸੀਂ ਜਾਇਦਾਦਾਂ ਵੇਚੀ ਜਾਣਦੇ ਆ।
ਬਬਲੂ ਬਬਲੂ ਜੀ ਵੀ ਸਤਿਕਾਰਯੋਗ ਨੇ ਸਾਡੇ, ਉਹ ਵੀ ਅ, ਉਹ ਸਮਾਜ ਸੇਵਾ ਕਰਦੇ, ਉਹ ਵੀ ਕਰਦੇ ਕਰੀ ਜਾਣ, ਪਰ ਸਾਨੂੰ ਮਤਲਬ ਹੈ ਕਿ ਜੇਕਰ ਕੋਈ ਬੋਲਦਾ ਹੈ ਤੇ ਉਹਦੇ ਕੋਲ ਕੋਈ ਸਬੂਤ ਨਹੀਂ ਗਾ ਤੇ ਹਵਾ ਵਿੱਚ ਜੋ ਮਰਜ਼ੀ ਕੋਈ ਬੋਲੀ ਜਾਵੇ।
ਹਾਂਜੀ, ਮੈਂ ਤਿੰਨ ਵਾਰੀ ਕਹਿ, ਦਸ ਵਾਰੀ ਕਹਿ ਤਾ ਕਿ ਮੈਂ ਐਫ ਆਈ ਆਰ ਦੇ ਬਾਰੇ ਬੋਲਣ ਆਇਆ, ਉਹਦਾ ਤਾਂ ਸਬੂਤ ਦੇਣ ਡਿਆ ਤੁਹਾਨੂੰ ਮੈਂ।
ਪਰ ਮੁੱਦਾ ਤਾਂ sir F ਐਫ I R ਹੋਈ ਭਾਜੀ, ਇੱਕ ਮਿੰਟ ਤੁਸੀਂ ਨਾ ਨਾ ਕਰੋ।
F I R ਨਜਾਇਜ਼ ਦਰਜ ਹੋਈ ਆ ਉਹਦੇ। ਇੱਕ ਗੱਲ ਹੋਰ, ਇੱਕ ਗੱਲ ਨਹੀਂ, ਤੁਸੀਂ ਨਾ, ਐਫ ਆਈ ਆਰ ਦਰਜ ਹੋਈ ਆ ਉਹਦੇ ਅੰਮ੍ਰਿਤਪਾਲ ਦੇ ਅਗੇਂਸਟ। ਤੁਸੀਂ ਚਲੋ ਤੁਸੀਂ ਮੈਨੂੰ ਦੱਸ ਦਿਓ ਵੀ ਕਿਸ ਤਰ੍ਹਾਂ ਜਾਇਜ਼ ਆ। ਮੈਂ ਕਹਿੰਦਾ ਉਹਨੂੰ ਸੁਣਿਆ ਹੀ ਨਹੀਂ ਗਿਆ।
ਪਰ ਮੁੱਦਾ ਤੇ ਉਹੀ ਪੈਂਦਾ ਨਾ, ਅੰਮ੍ਰਿਤਪਾਲ ਤੇ ਮੰਨਾ, ਗੱਲ ਤੇ ਉਹੀ ਆਂਦੀ ਵੀ ਨਾ, ਦੋ ਮਹੀਨੇ ਤੋਂ ਉਹੀ ਚੱਲਣ ਡਿਆ ਵਾ, ਇੱਕ ਦੂਜੇ ਦੇ ਖਿਲਾਫ ਬੋਲਦੇ ਪਏ, ਤਾਂ ਹੀ ਐਫ ਆਈ ਆਰ ਦਰਜ ਹੋਈ।
ਸਰ, ਵਿਦਆਊਟ ਪ੍ਰੂਫ ਗੱਲ ਕਰ ਰਹੇ ਹੋ।
ਅੱਛਾ, ਫਿਰ ਐਫ I R ਦਰਜ ਹੋ ਜਾਂਦੀ ਆ,
ਦੂਸਰੀ ਦੂਸਰੀ ਗੱਲ ਤੁਸੀਂ
ਸਰ, ਉਹਨੇ ਉਹਦੇ ਪੋਲ ਖੋਲੀ ਤੇ
ਫਿਰ ਐਫ I R ਦਰਜ ਹੋ ਜਾਂਦੀ ਆ। ਨਹੀਂ, ਇੱਕ ਦੂਜੇ
ਜੇ ਕੋਈ
ਉਹਨਾਂ ਨੇ ਅਸਲੀਅਤ ਦੇਤੀ ਸਾਹਮਣੇ।
ਦੇ ਵਿਰੁੱਧ, ਇੱਕ ਮਿੰਟ, ਇੱਕ ਮਿੰਟ, ਇੰਨੀ ਦੁਨੀਆ ਇੱਕ ਦੂਜੇ ਦੇ ਵਿਰੁੱਧ ਬੋਲਦੀ ਆ ਤੇ ਐਫ ਆਈ ਆਰ ਦਰਜ ਹੋ ਜਾਂਦੀ ਆ।
ਸਾਈਬਰ ਕ੍ਰਾਈਮ ਦਾ ਮਾਮਲਾ,
ਸਰ, ਬਬਲੂ ਕੋ ਸਬੂਤ ਨਹੀਂ ਹੈਗੇ, ਉਹ ਐਫ ਆਈ ਆਰ ਨਹੀਂ ਕਰਾ ਸਕਿਆ, ਮੰਨੇ ਕੋ ਸਬੂਤ ਹੈ, ਉਹਨੇ ਐਫ I R ਕਰਾਤੀ।
ਸਾਈਬਰ ਕ੍ਰਾਈਮ ਦਾ ਮਾਮਲਾ ਤੇ ਬਣਦਾ, cyber crime ਦਾ ਮਾਮਲਾ ਤੇ ਬਣਦਾ।
ਕਿਹੜਾ?
ਅਗਰ ਅਗਰ ਕਿਸੇ ਤੇ ਤੁਸੀਂ ਆਰੋਪ ਲਾਓਗੇ ਤੇ ਸਾਈਬਰ ਕ੍ਰਾਈਮ ਐਕਟ ਤੇ ਲੱਗੇਗਾ।
ਹਾਂ, ਉਹ ਐਕਟ ਲੱਗੇ, ਉਹ ਜਬ ਜਿਹੜੇ ਜ਼ਬਰਦਸਤੀ ਵਸੂਲੀ Amritpal Singh Bablu ਨੇ ਕਿਹੜੀ ਕੀਤੀ।
ਹਾਂਜੀ,
ਦੂਜੀ ਗੱਲ, ਉਹਨੂੰ ਸੁਣਿਆ ਨਹੀਂ ਗਿਆ ਉਹ ਬੰਦਾ। ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ
ਤੁਸੀਂ ਰਕਮ ਨੂੰ ਫਿਰੌਤੀ ਕਹਿ ਰਹੇ ਹੋ ਤੇ
ਤੁਸੀਂ ਕੋਰਟ ਵਿੱਚ ਚੈਲੰਜ ਕਰੋ ਨਾ ਉਹਨੂੰ,
ਸੁਣੋ ਯਾਰ।
ਫਿਰੌਤੀ
ਕਿਸੇ ਨੂੰ ਤੁਸੀਂ ਕਿਸੇ ਨੂੰ ਤੁਸੀਂ ਕਿਸੇ ਦੇ ਐਫ ਆਈ ਆਰ ਲੌਜ ਕਰ ਦਿੰਦੇ ਜੇ ਇੱਕ ਦਿਨ ਦੇ ਵਿੱਚ ਹੀ, ਅੱਜ ਤੱਕ ਕਦੀ ਹੋਇਆ ਹੀ ਨਹੀਂਗਾ ਵੀ ਜਿਹਨੂੰ ਤੁਸੀਂ ਮੁਲਜ਼ਮ ਬਣਾ ਲਿਆ ਉਹਨੂੰ ਸੁਣੋ ਨਾ।
ਪਰ ਉਹ ਕਸੂਰ ਪੁਲਿਸ ਦਾ ਨਾ ਸਰ, ਕਸੂਰ ਪੁਲਿਸ ਦਾ ਨਾ, ਇਹਨਾਂ ਥੋੜੀ ਆ।
ਤੇ ਮੈਂ ਕਦੋਂ ਕਹਿਣ ਡਿਆ ਮੈਂ?
ਹਾਂ, ਪੁਲਿਸ ਦੇ ਉੱਤੇ ਤੁਸੀਂ ਕੋਰਟ ਵਿੱਚ ਕਰ ਸਕਦੇ ਜੀ,
ਪਰ ਨਹੀਂ ਨਹੀਂ
ਹਾਂਜੀ, ਤੇ ਇਹ ਅੱਛਾ, ਫਿਰ ਪ੍ਰੈਸ ਵਾਲਾ ਕੰਮ ਲੋਕੀ ਕਿਉਂ ਆਉਂਦੇ ਪ੍ਰੈਸ 'ਚ?
ਜੇ ਐਫ I R ਗਲਤ ਹੈਗੀ ਹੈ ਤੇ ਤੁਸੀਂ
ਸਾਡਾ ਰਾਈਟ ਨਹੀਂਗਾ ਪ੍ਰੈਸ 'ਚ ਗੱਲ ਕਰ, ਸਾਡਾ ਪ੍ਰੈਸ 'ਚ ਗੱਲ ਕਰਨ ਦਾ ਰਾਈਟ ਨਹੀਂ ਹੈ।
ਸਰ ਜਦੋਂ ਵੇਖੋ
ਬਿਲਕੁਲ ਬਿਲਕੁਲ ਰਾਈਟ ਹੈ ਸਰ।
ਬਿਲਕੁਲ
ਨਹੀਂ
ਅਸੀਂ ਕੋਰਟ 'ਚ ਕਰ
ਸਰ,
ਨਹੀਂ ਨਹੀਂ
ਸਕਦੇ ਹਾਂ,
ਸਰ ਅਸੀਂ ਸਿਰਫ
ਮੈਂ ਉਪਕਾਰ ਜੀ,
ਕੋਰਟ 'ਚ ਨਹੀਂ ਕਰ ਸਕਦੇ ਅਸੀਂ ਕੀਤਾ।
ਹੁਣ ਤੁਸੀਂ
ਉਪਕਾਰ ਜੀ, ਮੈਂ ਤੁਹਾਨੂੰ ਦੱਸਦਾ ਤੁਸੀਂ ਕੀ ਕਹਿਣਾ ਚਾਹੁੰਦੇ।
ਹਾਂਜੀ,
ਤੁਸੀਂ ਕਹਿਣਾ ਚਾਹੁੰਦੇ ਹੋ ਅਗਰ ਉਹਨੇ ਫਿਰੌਤੀ ਮੰਗੀ ਸੀ ਤੇ ਇੰਨੀ ਦੇਰ ਬਾਅਦ ਐਫ ਆਈ ਆਰ ਕਿਉਂ ਦਰਜ ਹੋਈ?
ਕਿਸੇ ਦੇ ਬਲੈਕਮੇਲਰ ਥੋੜੀ ਕਹਿ ਸਕਦੇ ਆਪਾਂ।
ਪਹਿਲਾਂ ਨਹੀਂ ਨਹੀਂ, ਤੁਸੀਂ ਇਹੋ ਕਹਿਣਾ ਚਾਹੁੰਦੇ ਹੋ, ਇਹੋ ਕਹਿਣਾ ਚਾਹੁੰਦੇ ਹੋ ਕਿ ਇੰਨੀ ਦੇਰ ਬਾਅਦ ਕਿਉਂ ਦਰਜ ਹੋਈ?
ਫਰੋਤੀ ਮੰਗੀ ਨਹੀਂ ਜੀ, ਪਹਿਲੀ ਗੱਲ ਤਾਂ ਉਹਦੇ ਆਪਣੇ ਪੈਸੇ ਬਣਦੇ ਲੈਣੇ ਸੀ। ਨਹੀਂ, ਇੰਨੀ ਦੇਰ ਬਾਅਦ ਨਹੀਂ, ਪਹਿਲੀ ਨਾ, ਇਹ ਨਹੀਂ ਕਿਹਾ ਮੈਂ। ਮੈਂ ਇਹ ਕਿਹਾ ਰਿਹਾ ਕਹਿ ਰਿਹਾ ਵੀ ਕਿਸੇ ਨੇ ਆਪਣੀ ਲੇਬਰ ਦੇ ਪੈਸੇ ਲੈਣੇ ਆ, that is not ਫਰੌਤੀ।
ਹੂੰ
ਉਹਨੂੰ ਤੁਸੀਂ ਕਹਿੰਦੇ ਜੇ ਜਾ ਕੇ ਪੈਸੇ ਲੈ ਜਾਓ, ਉਹ ਫਰੌਤੀ ਨਹੀਂ।
ਜਿਹੜੇ ਬੰਦੇ ਨੇ ਸੰਧੂ ਸਾਹਿਬ ਪੈਸੇ ਲਏ ਨੇ,
ਦਸ ਹਜ਼ਾਰ ਦਾ ਵੀ ਆਪਾਂ
ਮਾਮਲਾ ਕਿੰਨੇ ਪੁਰਾਣਾ
ਉਹ
ਸਰ।
ਹੈ?
ਬੰਦਾ ਉਹ
ਹਾਂਜੀ,
ਪੈਸੇ ਲੈਣ ਦਾ ਮਾਮਲਾ
ਬੰਦੇ ਦੇ ਬਿਆਨ ਦਰਜ ਹੋਏ ਨੇ।
ਪੈਸੇ ਲੈਣ ਦਾ ਇੱਕ ਹੈਗਾ ਸਤੰਬਰ ਦੋ ਹਜ਼ਾਰ ਤੇਈ ਦਾ ਪੰਤਾਲੀ ਹਜ਼ਾਰ ਦਾ, ਤੇ ਅਕਤੂਬਰ ਦੋ ਹਜ਼ਾਰ ਤੇਈ ਦਸ ਹਜ਼ਾਰ, ਜਿਹੜਾ ਆਪ ਹੀ ਸੌ ਪੀਸ ਸੱਠ ਦਾ।
ਕਿੰਨਾ ਪੁਰਾਣਾ ਜੀ? ਅਗਰ ਤੁਹਾਡੇ ਨਾਲ ਕੋਈ ਏਦਾਂ ਕੋਈ ਜਬਰਨ ਜਾਂ ਫਿਰੌਤੀ ਮੰਗਦਾ ਤੇ ਕੀ ਤੁਸੀਂ ਪੁਲਿਸ ਕੰਪਲੇਨ ਇੰਨੇ ਦੇਰ ਬਾਅਦ ਕਰਦੇ ਜਾਂ ਉਸ ਵੇਲੇ ਕਰਦੇ?
ਉਸੇ ਵੇਲੇ ਕਰਦੇ ਆ। ਇਹੋ ਤਾਂ ਮੈਂ ਰੋਣ ਡਿਆ।
ਇਹੋ ਤਾਂ ਗੱਲ ਤੁਸੀਂ ਕਹਿਣਾ ਚਾਹੁੰਦੇ ਹੋ, ਕਹਿ ਨਹੀਂ ਪਾ ਰਹੇ ਹੋ।
ਨਹੀਂ, ਇਹ ਤਾਂ ਮੈਂ ਕਹਿ ਚੁੱਕਾ
ਸਰ, ਤੁਸੀਂ
ਹੁਣ ਮੰਗ ਕੀ ਕਰਦੇ ਤੁਸੀਂ?
ਕਿ ਮੈਂ ਪਹਿਲਾਂ ਕਹਿ ਚੁੱਕਾ ਮਹਾਰਾਜ, ਇਹ ਗੱਲ ਬੋਲੇ ਆ ਤੁਸੀਂ, ਫਿਰ ਤੁਹਾਡਾ
ਮੰਗ ਕੀ ਕਰਦੇ?
ਠੀਕ,
ਧਿਆਨ ਨਹੀਂ ਹੋਣਾ ਕਿ ਉਹ
ਸਰ ਸਾਹਿਬ, ਦੁਬਾਰਾ ਰਿਪੀਟ ਕਰ ਦਿਓ, ਕੀ ਕਹਿਣਾ ਚਾਹੁੰਦੇ?
ਚਲੋ ਦੁਬਾਰਾ ਕਰੋ।
ਵੀ ਇੰਨੇ ਚਿਰ ਦਾ ਉਦੋਂ ਦੇ ਪੈਸੇ ਦਿੱਤੇ। ਮੈਂ ਪਹਿਲਾਂ ਸਟਾਰਟਿੰਗ ਤੇ ਲਫ਼ਜ਼ ਬੋਲਿਆ ਸੀ ਵੀ ਉਸੇ ਵੇਲੇ ਕਿਉਂ ਨਹੀਂ ਲੋਕੀ ਤਾਂ ਉਸੇ ਇਹੋ ਜਿਹੀ ਗੱਲ ਹੋ ਜਾਂਦੀ ਤੇ ਉਸੇ ਵੇਲੇ ਦਰਖਾਸਤ ਦਿੰਦੇ ਆ।
ਬਿਲਕੁਲ ਬਿਲਕੁਲ।
ਮੈਂ ਬੋਲਿਆ ਸੀ, ਤੁਸੀਂ ਕਹਿੰਦਾ ਕਹਿ ਨਹੀਂ ਪਾ ਰਹੇ, ਕਿਹਾ ਸੀ।
ਸਰ, ਸੰਧੂ ਸਾਹਿਬ, ਤੁਸੀਂ ਕਹਿ ਰਹੇ ਹੋ ਸਾਡੇ ਤੁਹਾਡੇ ਕੋਲ ਪ੍ਰੂਫ ਨੇ ਜਿਹੜੇ ਐਫ ਆਈ ਆਰ ਗਲਤ ਹੋਈ ਹੈ, ਉਹ ਦੱਸ ਦਿਓ ਥੋੜਾ ਜਿਹਾ।
Amritpal Bablu, Amritpal Amritpal
ਐਫ ਆਈ ਆਰ
ਜਿਹੜੀ ਗਲਤ ਤੁਸੀਂ
ਗਲਤ ਦਰਜ ਹੋਈ ਹੈ।
ਨਹੀਂ ਨਹੀਂ, ਇਹ ਤੇ ਅਸੀਂ ਤੇ ਕਹਿਣ ਦੇ ਗਲਤ ਹੋਈ ਆ ਕਿ
ਕਹਿ ਰਹੇ ਹੋ ਤੁਹਾਡੇ ਮੁਤਾਬਕ। ਹਾਂਜੀ, ਉਹ ਤੇ
ਰੁਕ ਜਾਓ, ਰਹਿਣ ਦਿਓ, ਰਹਿਣ ਦਿਓ।
ਉੱਥੇ ਉੱਥੇ
Amritpal Bablu ਜੀ, Amritpal Bablu ਜੀ ਆਖਦੇ ਕਿ ਮੰਨਾ ਬਲੈਕਮੇਲਰ ਹੈ। ਤੁਸੀਂ ਸਾਰੀ ਪਾਰਟੀ ਇਹ ਗੱਲ ਆਖ ਰਹੇ ਹੋ ਕਿ ਉਹ ਧੋਖਾਧੜੀ ਕਰਦਾ ਰਿਹਾ, ਸਮਝੌਤੇ ਹੁੰਦੇ ਰਹੇ, ਤਾਂ ਕਰੋੜਾਂ ਦੀ ਪ੍ਰਾਪਰਟੀ ਬਣੀ ਹੈ। ਪਰ ਜਦੋਂ Amritpal Bablu ਉਹਨਾਂ ਦੇ ਨਾਲ ਕੰਮ ਕਰਦੇ ਸੀ, ਉਦੋਂ ਕਿਉਂ ਨਹੀਂ ਇਹ ਗੱਲਾਂ ਸਾਹਮਣੇ ਲਿਆਂਦੀਆਂ ਕਿ ਉਹਨਾਂ ਦਾ ਸਾਥ ਦੇ ਰਹੀ ਸੀ ਉਸ ਵੇਲੇ, ਕਿ ਉਹਨਾਂ ਨੇ ਸਮਝੌਤੇ ਕੀਤੇ?
ਕਿਹੜੀਆਂ ਗੱਲਾਂ ਤੋਂ?
ਇੱਕ ਦਿਨ 'ਚ ਥੋੜੇ ਸੌ ਕਰੋੜ ਬਣ ਗਿਆ।
ਉਹ ਉਹਦਾ ਵੇਖੋ ਜੀ, ਇੱਕ ਮਿੰਟ ਇੱਕ ਮਿੰਟ, ਉਹ ਉਹਨੂੰ ਦੱਸ ਕੇ ਪੈਸੇ ਨਹੀਂ ਸੀ ਲੈਂਦਾ, ਉਹ ਉਹਦਾ ਸੋਸ਼ਲ ਮੀਡੀਆ ਦਾ ਕੰਮ ਕਰਦਾ ਸੀ, ਜੋ ਉਹਨੇ ਬੋਲਣਾ ਹੁੰਦਾ ਸੀ।
ਜੀ। ਹੂੰ ਹੂੰ
ਉਹਦਾ ਬਿਜ਼ਨਸ ਹੈ, ਵਕੀਲ ਕਰਦਾ ਕੋਈ ਕੰਮ ਤੇ ਉਹ ਉਹਦੇ ਕੋਲ ਆਇਆ ਕਲਾਇੰਟ, ਉਹਨੇ ਉਹਨੂੰ ਰਿਪਰੈਜ਼ੈਂਟ ਕਰਨਾ ਹੈ। ਉਹ ਕੋਈ ਜਿਹੜਾ ਕੰਮ ਜਿਹੜਾ ਉਹਦੇ ਵਿੱਚ ਉਹ ਇਹਨੇ Amritpal Singh Bablu ਉਹਦੇ ਪੈਸੇ ਦੇ ਲੈਣ ਦੇਣ ਦਾ ਉਹ ਸੋਸ਼ਲ ਮੀਡੀਆ ਨਹੀਂ ਕਰਦਾ ਰਿਹਾ। ਜਿਹੜੀਆਂ ਉਹਦੇ ਕੋਲੋਂ ਕੋਈ ਵੀਡੀਓ ਬਣਵਾਉਂਦਾ ਸੀ, ਜਿਹੜਾ ਵੀ ਕੰਮ ਕਰਵਾਉਂਦਾ ਸੀ, ਜਿਹੜਾ ਬਣਦਾ ਕਿਸੇ ਦਾ ਕਰਨ ਵਾਲਾ, ਉਹ ਉਹਦੇ ਪੈਸੇ ਦਿੰਦਾ ਸੀ, ਉਹ ਉਹਦੇ ਪੈਸੇ ਲੈਂਦਾ ਸੀ।
ਕੀ ਸਰ, ਕੀ ਕਰਨ ਜਾ ਰਹੇ ਤੁਸੀਂ ਅੱਗੋਂ ਹੁਣ ਐਫ ਆਈ ਆਰ ਦੇ ਖਿਲਾਫ ਜਿਹੜੀ ਐਫ I R ਦਰਜ ਹੋਈ ਹੈ?
ਜਿਹੜੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਉਹ ਮਿਲ ਕੇ ਆਏ ਆ, ਸਾਰੀ ਗੱਲ ਦੱਸੀ ਆ, ਉਹਨਾਂ ਨੇ ਫਾਈਲਾਂ ਵਾਪਸ ਮੰਗਵਾ ਲਈਆਂ ਨੇ ਤੇ ਉਹਨੂੰ ਉਹਨਾਂ ਕਿਹਾ ਜੀ ਇਹਨੂੰ ਤਾਂ ਜਸਟਿਸ ਹੋਏਗਾ, ਇਹਦੀ ਇਨਕੁਆਇਰੀ ਹੋਏਗੀ।
ਜੀ
ਗੱਲ ਇੱਕ ਨੂੰ ਸਮਝ ਹੀ ਨਹੀਂ ਰਹੇ ਵੀ ਕਿਸੇ ਦੇ ਵਿਰੁੱਧ ਕੋਈ ਮੰਨ ਲਓ ਤੁਹਾਡੇ ਮੁਤਾਬਕ ਮੈਂ ਮੰਨ ਲੈਣਾ ਵੀ ਉਹ ਜਾਇਜ਼ ਪਈ ਹੋਵੇ ਤਾਂ ਵੀ ਸੁਣਦਾ ਮਰਦਾ, ਜਿਹਦੇ ਅਗੇਂਸਟ ਪਈ ਆ ਉਹਦੇ ਤੁਸੀਂ ਬਿਆਨ ਹੀ ਨਹੀਂ ਲਏ।
ਹੂੰ ਹੂੰ
ਇੱਕ ਦਿਨ ਦੇ ਵਿੱਚ ਵਿੱਚ ਹੀ ਆਪਾਂ ਇੱਥੋਂ ਉੱਥੇ ਤੇ ਉੱਥੇ ਚੌਂ ਅਫਸਰਾਂ ਕੋਲ ਲੰਘ ਕੇ ਤੇ ਪਰਚਾ ਦਰਜ ਕਰਨਾ ਹੈ। ਐਡੀ ਕਿਹੜੀ ਤੇਜ਼ੀ ਤੇ ਕੀ ਕਾਹਲੀ ਸੀ? ਕਦੀ ਹੋਇਆ ਨਹੀਂ ਇਸ ਤਰ੍ਹਾਂ।
ਸਰਕਾਰ ਤੋਂ ਅਪੀਲ ਕਿਉਂ ਨਹੀਂ ਕਰਦੇ ਵੀ ਇਹਦੀ ਵੀ ਜਾਂਚ ਕਰਾਓ,
ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਣੀ ਬਣਦੀ ਹੈ ਤੁਹਾਡੀ ਲੱਗਦਾ?
ਹਾਂਜੀ,
ਵੀ ਇਹਦੀ ਜਾਂਚ ਕਰਾਓ ਵੀ ਕਿਉਂ ਜਿਹੜਾ ਉਹ ਪੁਲਿਸ ਵਾਲੇ ਸਸਪੈਂਡ ਕਰਾਏ ਜਾਣ ਜਿਨ੍ਹਾਂ ਨੇ ਇੱਕਦਮ ਕੀਤਾ ਜਿਹੜਾ।
ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿਣ ਡਏ ਆ। ਹਾਂਜੀ, ਜਾ ਕੇ ਮਿਲ ਕੇ ਆਇਆ ਜੀ, ਉਹ ਸਭ ਕੁਝ ਹੀ ਹੋਣ ਡਿਆ ਹੈ।
ਹਾਂ ਹੂੰ ਹੂੰ
ਕਮਿਸ਼ਨਰ ਸਾਹਿਬ ਨੂੰ ਵੀ ਮਿਲੇ ਆ, ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲ ਕੇ ਆਇਆ Amritpal Singh Bablu.
ਹੂੰ ਹੂੰ
ਬਿਮਾਰ ਸਨ, ਹਸਪੀਟਲ ਗਿਆ, ਉਹਨਾਂ ਦਾ ਓ ਐਸ ਡੀ ਤੇ ਪੀਏ ਮਿਲਿਆ।
ਕੋਈ ਹੱਲ ਕੋਈ ਹੱਲ ਦੱਸਿਆ ਉਹਨਾਂ ਨੇ? ਕੋਈ ਹੱਲ ਦੱਸਿਆ ਉਹਨਾਂ ਨੇ ਵੀ ਇਹਦੀ ਜਾਂਚ ਕੀਤੀ ਜਾਏਗੀ?
ਹਾਂ ਬਿਲਕੁਲ ਬਿਲਕੁਲ ਕਿਹਾ ਉਹਨਾਂ ਨਾਲ ਉਹਨਾਂ ਇਹਦੇ ਬਿਆਨ ਉਸ ਵੇਲੇ ਨੋਟ ਜਿਹੜੀ ਐਪਲੀਕੇਸ਼ਨ ਦੇ ਕੇ ਆਇਆ ਉੱਥੇ ਬਕਾਇਦਾ।
ਹੂੰ ਹੂੰ ਹਾਂ ਹੂੰ ਹੂੰ
ਸੰਧੂ ਸਾਹਿਬ, ਤੁਸੀਂ ਸਮਝਦੇ ਹੋ ਜਸਟਿਸ ਮਿਲੇਗਾ? ਕਿਉਂਕਿ ਇੱਕ ਪਾਸੇ ਉਹੀ ਪੁਲਿਸ ਨੇ ਐਫ ਆਈ ਆਰ ਕੀਤੀ, ਕਾਲੀ ਤੁਸੀਂ ਸੀਗਾ, ਇੱਕੋ ਦਿਨ ਐਫ ਆਈ ਆਰ ਕਰਤੀ, ਤਾਂ ਹੁਣ
ਉਹ ਕਦੀ ਕਹੇਗੀ ਪੁਲਿਸ ਵੀ
ਜਸਟਿਸ
ਹੋਏਗਾ ਵੀ ਦੁਬਾਰਾ ਫਿਰ
ਆਪਾਂ ਝੂਠੀ ਐਫ I R ਦਰਜ
ਬਿਲਕੁਲ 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 ਜਸਟਿਸ ਮਿਲੇਗਾ ਜੀ।
ਇਨਕੁਆਇਰੀ ਵਿੱਚ ਜਿਹੜਾ ਕਿ ਪਾਕ ਸਾਹਿਬ ਸਾਬਤ ਕੀਤਾ ਜਾਵੇਗਾ ਬਬਲੂ?
ਹੋਇਆ ਇਹ ਆ ਕਿ ਥੱਲੜੇ ਲੈਵਲ ਦੇ ਆ ਨੇ ਅਧਿਕਾਰੀਆਂ ਨੇ ਰਿਪੋਰਟ ਬਣਾ ਦਿੱਤੀ।
ਪੈਸਿਆਂ ਦਾ ਲੈਣ ਦੇਣ ਜਿਹੜਾ ਉਹ ਸੀ, ਉਹਦੇ ਤੁਹਾਡੇ ਕੋਲ ਤੁਸੀਂ ਕਹਿ ਰਹੇ ਪ੍ਰੂਫ, ਉਹ ਦਿਖਾ ਦਿਓ ਥੋੜੇ ਜਿਹੇ।
ਹਾਂਜੀ,
ਤੁਸੀਂ ਕਹਿ ਰਹੇ ਨਾ ਵੀ ਸੈਲਰੀ ਜਿਹੜੇ ਲੈਂਦੇ ਸੀ ਉਹਦੇ ਕੋਲੋਂ ਵੀਹ ਹਜ਼ਾਰ ਰੁਪਇਆ, ਜਿਹੜਾ ਤੁਸੀਂ ਪ੍ਰੂਫ ਕਹਿੰਦੇ ਤੁਹਾਡੇ ਕੋਲ ਹੈਗੇ ਆ।
ਨਹੀਂ ਮੈਂ ਪ੍ਰੂਫ ਕੰਮ ਕਰ ਦਿਆਂ ਦੇ ਲੋ। ਅੱਛਾ, ਇੱਕ ਗੱਲ ਅਜੇ ਰਹਿ ਗਈ ਆ। ਸਾਹਿਬ ਹੈਸੀਅਤ ਬੰਦੇ ਨੇ ਸਰਦਾਰ ਇੰਦਰਪ੍ਰੀਤ ਸਿੰਘ ਆਨੰਦ ਮਹਿੰਦਰਾ ਵਾਲੇ, ਇੰਨਾ ਚਿਰ ਪਹਿਲਾਂ ਤੁਸੀਂ ਕਹਿੰਦੇ ਨਾ ਪਹਿਲਾਂ, ਇੰਨਾ ਚਿਰ ਪਹਿਲਾਂ ਚੇਤਾ ਨਹੀਂ ਆਇਆ। ਪਿਛਲੇ ਸਾਲ ਕਹਿੰਦੇ ਆ ਵੀ ਇਹ Amritpal Singh Bablu ਮੇਰੇ ਆਫਿਸ ਆਇਆ, ਮੇਰੇ ਕੋਲ ਦੋ ਲੱਖ ਰੁਪਈਆ ਡਿਮਾਂਡ ਕਰਦਾ ਸੀ, ਤੁਹਾਡਾ ਪਲਾਟ ਦਾ ਮੈਂ ਨਹੀਂ ਤੇ ਇੰਜ ਕਰ ਦੂੰ ਉਂਝ ਕਰ ਦੂੰ ਜੋ ਵੀ, ਤੇ ਮੈਂ ਉਦੋਂ ਇੱਕ ਲੱਖ ਰੁਪਈਆ ਦੇ ਕੇ ਜਾਨ ਛਡਾਈ। ਉਸ ਤੋਂ ਬਾਅਦ ਕਹਿੰਦਾ ਪਾਣੀ ਹੁਣ ਸਿਰ ਤੋਂ ਲੰਘ ਗਿਆ, ਫਿਰ ਆ ਕੇ ਇਹ ਲੱਖ ਰੁਪਈਆ ਮੇਰੇ ਕੋਲੋਂ ਮੰਗਣ ਆਇਆ, ਮੇਰੇ ਆਫਿਸ ਆਇਆ।
ਉਹ ਪ੍ਰੂਵ ਕਰਦੇ। ਅੱਜ ਤੱਕ ਨਾ ਕਦੀ Amritpal Singh Bablu ਉਹਦੇ ਆਫਿਸ 'ਚ ਗਿਆ, ਸੀਸੀਟੀਵੀ ਕੈਮਰੇ ਉਹਦੇ ਲੱਗੇ ਆ, ਨਾ ਕਦੀ ਉਹ ਇਹਨੇ ਉਹਨੂੰ ਫੋਨ ਕੀਤਾ। ਗੱਲ ਕੀ ਆ ਵੀ ਕੋ ਅਕਿਊਜ਼ ਨੇ, ਯਾਰੀ ਦੋਸਤੀ ਆ, ਹੋਰ ਤਰ੍ਹਾਂ ਦੀ ਯਾਰੀ ਦੋਸਤੀ ਵੀ ਆ। ਫਿਰ ਤੁਸੀਂ ਆਣਾ ਆਖਣਾ ਪ੍ਰੂਫ ਦਾ ਪ੍ਰੂਫ ਨਹੀਂ ਦਿੱਤਾ ਜਾਣਾ। ਇਹਦਾ ਪਾਸਪੋਰਟ ਚੈੱਕ ਕਰ ਲਓ, ਕਿੰਨੇ ਵੀਜ਼ੇ ਇਹਦੇ ਬੈਂਕਾਕ, ਥਾਈਲੈਂਡ ਤੇ ਉਹੋ ਜਿਹੇ ਦੇਸ਼ਾਂ ਦੇ ਨੇ ਜਿੱਥੇ ਸਵਾਦ ਲੈਣ ਜਾਂਦੇ ਆ ਲੋਕੀ, ਉਹ ਚੈੱਕ ਕਰਿਓ, ਉਹਨੂੰ ਕੋਈ ਕਰਾ ਦੇ ਚੈੱਕ। ਜੇ ਪੰਜਾਹ ਵੀਜ਼ੇ ਲੱਗੇ ਨੇ ਨਾ, ਉਹ ਤੋਂ ਪੈਂਤੀ ਇਹੋ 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 ਜਿਹਾ ਥਾਂ।
ਸਾਨੂੰ ਤੁਹਾਨੂੰ ਚੈੱਕ ਨਹੀਂ ਕਰਾਉਂਦੇ, ਸਾਨੂੰ ਕਿੱਥੋਂ ਕਰਾਉਣਗੇ?
ਅਸੀਂ ਤੇ ਅਸੀਂ ਤੇ ਸਾਡੇ ਤੁਸੀਂ ਕਹਿੰਦਾ ਨਹੀਂ, ਅਸੀਂ ਤੇ ਆਪਣਾ ਰੋਟੀ ਪਾਣੀ ਮਸਾਂ ਚਲਾਉ, ਇੱਕ ਮਿੰਟ, ਅਸੀਂ ਆਪਣਾ ਰੋਟੀ ਪਾਣੀ ਮਸਾਂ ਚਲਾਉਂਦੇ ਆ, ਜਿਹਦਾ ਕੰਮਕਾਰ ਕਾਰੋਬਾਰ ਹੀ ਕੋਈ ਨਹੀਂ ਹੈਗਾ।
ਇਹਦੇ ਵੀ ਤਾਂ ਪ੍ਰੂਫ ਨਹੀਂ ਹੈਗਾ।
ਮੇਰੇ ਘਰ ਦੇ ਸਾਰੇ ਜੀ ਕਮਾਉਣ ਵਾਲੇ ਆ, ਮੈਂ ਤੇ ਹੈ ਹੀ ਆ, ਮੇਰੇ ਘਰ ਦੇ ਸਾਰੇ ਜੀ ਕਮਾਉਣ ਵਾਲੇ ਆ, ਤੇ ਅਸੀਂ ਫੇਰ ਹੈਂਡ ਟੂ ਮਾਊਥ ਆ।
ਪਰ ਇਹ ਵੀ ਸਰ ਮਾਫ ਕਰਨਾ, ਇਹ ਵੀ ਉਹੀ ਗੱਲ ਹੈ ਕਿ ਹਵਾ ਵਿੱਚ ਹੀ ਆਪਾਂ ਕਹਿੰਦੇ ਪਏ, ਸਾਡੇ ਕੋਲ ਸਬੂਤ ਕੀ, ਇਹਦਾ ਕੀ ਸਬੂਤ ਹੈ?
ਕਿ ਸਰ ਕਿਸੇ ਨਹੀਂ, ਅਸੀਂ ਹਵਾ 'ਚ ਨਹੀਂ ਕਹਿੰਦੇ, ਨਾ ਹੋਵੇ ਸਬੂਤ ਯਾਰ, ਹਵਾ 'ਚ ਨਹੀਂ ਕਹਿੰਦੇ।
ਆਪਾਂ ਐਲੀਗੇਸ਼ਨ ਲਾਉਂਦੇ ਪਏ ਆ, ਇਹਦਾ ਕੀ ਸਬੂਤ ਆ?
ਕੋਈ ਏਡਾ ਨਾ ਸਮਝ ਤੁਹਾਡੇ ਚੋਂ ਕੋਈ ਨਹੀਂ ਹੈਗਾ, ਤੁਹਾਨੂੰ ਵੀ ਸਭ ਕੁਝ ਦਾ ਪਤਾ ਹੈ। ਸਬੂਤ ਹੈ ਆਪ, ਉਹਦਾ ਪਾਸਪੋਰਟ ਚੈੱਕ ਕਰ ਲਿਓ। ਆ ਮੈਂ ਆਨੰਦ ਦੀ ਗੱਲ ਦੱਸਣ ਲੱਗਾ ਸਾਂ। ਕਦੀ ਅੰਮ੍ਰਿਤਪਾਲ, ਇੱਕ ਸੈਕਿੰਡ, ਇੱਕ ਗੱਲ, ਕਦੀ Amritpal Singh Bablu ਉਹਦੇ ਆਫਿਸ 'ਚ ਗਿਆ ਹੋਵੇ, ਕਦੀ ਇਹਨੂੰ ਫੋਨ ਕੀਤਾ ਹੋਵੇ, ਦੱਸ ਦੇਵੇ।
ਕਰਪਸ਼ਨ ਦਾ ਕੰਮ ਨਹੀਂ ਜਾ ਜਾਏ ਨਾ ਸਰ।
ਸੀਸੀਟੀਵੀ ਦੋ ਹਜ਼ਾਰ ਤੇਈ ਦੀ ਉਹ ਤਾਂ ਜੀ ਵਿਖਾਤੀ ਪੰਤਾਲੀ ਹਜ਼ਾਰ ਦੀ, ਤੇ ਆਨੰਦ ਵੀ ਵਿਖਾ ਦੇ, ਆਫਟਰ ਆਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ। ਮਤਲਬ ਐਸ ਹੱਦ ਤੱਕ ਹਨੇਰਗਰਦੀ, ਕਵਰਿੰਗ ਫਾਇਰ ਫਾਇਰ ਕਰ ਰਿਹਾ ਸੀ ਵੀ ਇੱਕ ਐਫ ਆਈ ਆਰ ਇਹਨੂੰ ਮਤਲਬ ਨੱਪਣਾ ਹੈ, ਇੱਕ ਐਫ ਆਈ ਆਰ ਤੇ ਹੋ ਗਈ ਆ, ਇੱਕ ਹੋਰ ਕਰਾਉਣੀ ਆ। ਤੇ ਉਹ ਸ਼੍ਰੀ ਜਿਹੜੇ ਹੈਗੇ ਨੇ ਇੰਦਰਪ੍ਰੀਤ ਚੱਢਾ ਕੋਲ ਆਪਣਾ ਬੰਦਾ ਲੈਵਲ ਵੇਖ ਲੈਂਦਾ, ਕਦੀ ਉਹਦੇ ਸ਼ੋਰੂਮ ਤੇ ਨਹੀਂ ਗਿਆ, ਸਵਾਏ ਕੀ ਚਲਾਕੀ ਕੀ ਕਰਦਾ ਵੀ ਪੰਦਰਾਂ ਵੀਹ ਦਿਨ ਪਹਿਲਾਂ ਇਹ ਤੇ ਇਹਦਾ ਇਹ ਤੁਸੀਂ ਸੀ ਇਹਨਾਂ ਥਾਰ ਗੱਡੀ ਲੈਣੀ ਸੀ, ਥਾਰ ਗੱਡੀ ਵੇਖਣ ਜਾਂਦੇ ਆ, ਗੱਡੀ ਵੇਖ ਕੇ ਸੀਸੀਟੀਵੀ ਕੈਮਰਾ 'ਚ ਸਾਰਾ ਕਲੀਅਰ ਹੋ ਜਾਣਾ। ਗੱਡੀ ਵੇਖਦੇ ਆ ਤੇ ਗੱਡੀ ਵੇਖ ਕੇ ਵਾਪਸ ਆਉਂਦੇ ਆ। ਜਦੋਂ ਇਹ ਜਾਂਦੇ ਆ, ਉਹ ਨਿਕਲਣ ਡਿਆ ਹੁੰਦਾ ਤੇ ਦੂਰੋਂ ਸਤਿ ਸ੍ਰੀ ਅਕਾਲ ਹੁੰਦੀ ਆ ਦੂਰੋਂ, ਤੇ ਉਹ ਕਹਿੰਦਾ ਵੀ ਉਹਦੀ ਲੋਕੇਸ਼ਨ ਕਢਾ ਲਈ ਜਾਵੇ, ਕਿਉਂਕਿ ਉਹ ਗਿਆ ਜੋ ਸੀ, ਉਹਨੂੰ ਪਤਾ ਸੀ ਵੀ ਆਇਆ।
ਹੂੰ
ਲੋਕੇਸ਼ਨ ਕਿਉਂ ਕਹਿੰਦਾ? ਤੇ ਸੀਸੀਟੀਵੀ ਕਮਰੇ ਕੈਮਰੇ ਕਵੇ ਵੀ ਤੇਰੇ ਨਾਲ ਹੱਥ ਮਿਲਾਇਆ ਹੋਵੇ ਜਾਂ ਤੇਰੇ ਨਾਲ ਉਹਨੇ ਕੋਈ ਗੱਲ ਵੀ ਕੀਤੀ ਹੋਵੇ, ਕੋਈ ਗੱਲ ਹੋਈ ਹੋਵੇ, ਉਹ ਦਿਓ ਲੋਕੇਸ਼ਨ।
ਹੂੰ
ਬੰਦਾ ਕੋਈ ਗੱਡੀ ਲੈਣ ਗਿਆ, ਏਜੰਸੀ ਆ, ਕਿਸੇ ਨੇ ਗੱਡੀ ਲੈਣੀ ਹੈ, ਨਵੀਂ ਗੱਡੀ ਆਈ ਹੈ, ਤੇ ਉੱਥੇ ਬੰਦਾ ਗਿਆ ਤੇ ਇਹਦਾ ਮਤਲਬ ਤੁਸੀਂ ਉਹਨੂੰ ਰਗੜ ਦਿਓ।
ਪਰ ਬਬਲੂ ਦੇ ਨਾਲ ਉਹਨਾਂ ਦੀ ਕੀ ਦੁਸ਼ਮਣੀ ਜੀ?
ਇਹ ਪਰਚਾ ਬੜੀ ਤੇ ਹਾਂਜੀ,
ਕਰੋੜਾਪਤੀ ਬੰਦੇ, ਉਹਨਾਂ ਉਹਨਾਂ ਦੀ ਬਬਲੂ ਦੇ ਨਾਲ ਕੀ ਦੁਸ਼ਮਣੀ ਵੀ ਉਹ ਸਪੈਸ਼ਲ ਇਸੇ ਚੀਜ਼ ਨੂੰ ਦੱਸਿਆ ਜਾ ਰਿਹਾ?
ਮੈਂ ਮੈਂ ਤੁਹਾਨੂੰ ਦੱਸਿਆ ਆ ਵੀ ਕੋ ਅਕਿਊਜ਼ਡ ਮੰਨਾ ਜੀ ਨਾਲ ਆ। ਮੰਨਾ ਜੀ ਨੇ ਉਹਨਾਂ ਨੇ ਇੱਕ ਇੰਦਰਪ੍ਰੀਤ ਸਿੰਘ, ਮੈਂ
ਦੁਸ਼ਮਣੀ ਨੂੰ ਦੋਸਤੀ ਨਾ ਮੰਨੇ।
ਮੋਹਰਾ ਬਣਾਇਆ।
ਮੈਂ ਹੁਣ ਦੱਸਦਾ, ਸੁਣ ਲਓ ਨਾ ਕੀ ਆ। ਇੰਦਰਪ੍ਰੀਤ ਸਿੰਘ ਆਨੰਦ ਨੇ ਇੱਕ ਪਲਾਟ ਲਿਆ ਸੀ ਪੰਜ ਸੌ ਚੁਤਾਲੀ ਗਜ ਤੇ ਉਹਨੂੰ ਘੱਟ ਦਿੱਤਾ ਗਿਆ ਸੀ ਪਲਾਟ, ਉਹ ਵੱਧ ਨਹੀਂ ਸੀ, ਘਟਿਆ ਸੀ ਉਹ।
ਹੂੰ
ਫਿਰ ਇਹਨਾਂ ਨੇ, ਮੰਨਾ ਜੀ ਨੇ ਸਾਰਾ ਉਹਦਾ ਕਰਵਾ ਕੇ ਜੋ ਵੀ ਦੇਣ ਲੈਣ ਵੀ ਜਾਂ ਹੋਰ ਵੀ ਉਹ ਕਰਕੇ ਤੇ ਉਹ ਕਰਵਾਇਆ ਸੀ ਉਹਦਾ।
ਹੂੰ
ਇਹ ਉਹਨਾਂ ਦਾ ਪ੍ਰੇਮ ਪਿਆਰ ਆ, ਉਹ ਉਹ ਵੀ ਕੰਮ ਇਕੱਠਾ ਹੁੰਦਾ ਜਿਹੜਾ ਮੈਂ ਕਹਿਣ ਡਿਆ, ਤੇ ਪ੍ਰੇਮ ਪਿਆਰ ਆਪਸ ਵਿੱਚ ਆ। ਤੇ ਸੱਜਣ ਮਿੱਤਰ ਨੂੰ ਕਿਹਾ ਵੀ ਤੂੰ ਵੀ ਦੇ ਦੇ ਦਰਖਾਸਤ। ਜਿਹੜੀ ਮੈਂ ਗੱਲ ਕਰਦਾ ਉਹਦਾ ਤੇ ਉਹਦੀ ਗੱਲ ਨਹੀਂ ਕਰਦੇ ਵੀ ਮੈਂ ਕਹਿੰਦਾ ਵੀ ਸੀਸੀਟੀਵੀ ਚ ਕੈਮਰੇ 'ਚ ਵਿਖਾ ਦੇਵੇ, ਫੋਨ ਵਿਖਾ ਦੇਵੇ, ਉਹਦੇ ਆਫਿਸ 'ਚ ਗਿਆ ਵਿਖਾ ਦੇਵੇ।
ਹੂੰ।
ਆਫਟਰ ਕਿਤੇ ਫੋਨ ਕੀਤਾ ਹੋਊਗਾ, ਲੈਣ ਗਿਆ ਹੋਊਗਾ, ਕੋਈ ਤਾਂ ਗੱਲ ਕਿਤੇ ਹੋਊ, ਇੰਨੀ ਹਨੇਰ ਕਰਦੀ
ਸਭ ਉਪਕਾਰ ਜੀ, ਤੁਸੀਂ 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 ਵਾਣੀ ਤੇ ਇੰਨਾ ਉਪਕਾਰ ਕੀਤਾ ਕਿ ਉਹਨਾਂ ਦਾ ਕਰੈਕਟਰ ਦਿਖਾ ਦਿਓ, ਲੇਕਿਨ ਪ੍ਰੂਫ ਕਰਪਸ਼ਨ ਦਾ ਅੱਜ ਤੱਕ ਨਹੀਂ, ਹੁਣ ਤੱਕ ਨਹੀਂ ਦੇ ਸਕੇ। ਅਗਰ ਇਨਕਮ ਦੀ ਗੱਲ ਕਰੀਏ ਤੇ ਇਨਕਮ ਟੈਕਸ ਡਿਪਾਰਟਮੈਂਟ ਹੈ, ਤੇ ਅਗਰ ਕੋਠੀ ਦੇ ਬਾਹਰ ਜਿਹੜੀ ਜ਼ਮੀਨ ਉਹਨਾਂ ਨੇ ਵੱਲੀ ਆ, ਉਹ ਕਹਿੰਦੇ ਨੇ ਬੋਲੂ ਹਾਂ ਉਹ ਨਗਰ ਨਿਗਮ ਦਾ ਕੰਮ ਹੈ, ਤੇ ਤੁਹਾਡਾ ਕੀ ਕੰਮ ਹੈ?
ਕਿਹੜਾ? ਆ ਕਬਜ਼ੇ ਕੀਤੇ ਆ, ਨਜਾਇਜ਼ ਕਬਜ਼ਾ ਕੀਤਾ। ਹਾਂਜੀ ਬਿਲਕੁਲ।
ਤੁਸੀਂ ਆ ਪ੍ਰੈਸ ਕਾਨਫਰੰਸ ਬੁਲਾਈ ਹੈ, ਸਾਡੇ ਕੋਲ ਸਬੂਤ ਦਿਓ, ਸਬੂਤ ਦਿਓ, ਐਫ I R
ਸਾਡਾ ਕੰਮ ਮੈਂ ਦਿੰਦਾ, ਮੈਂ ਦੇਣਾ, ਮੈਂ ਦੱਸ ਰਿਹਾ ਜੀ, ਹੁਣ ਤੁਸੀਂ ਤਾਂ ਵੈਸੇ ਘੇਰਨ ਦੀ ਕੋਸ਼ਿਸ਼। ਸਾਡਾ ਕੰਮ ਆ, ਨਹੀਂ ਸਾਡਾ ਮੇਰਾ ਕੰਮ ਸੀ ਅੱਜ ਦਾ ਇੱਕ ਐਫ ਆਈ ਆਰ ਬਾਰੇ ਦੱਸਣਾ ਇਹ ਗਲਤ ਤੇ ਨਜਾਇਜ਼ ਹੋਈ ਆ।
ਘੇਰ ਸਾਡੇ ਗਲਤ ਹੈ,
ਦੂਸਰਾ ਜਿਹੜਾ ਇੰਦਰਪ੍ਰੀਤ ਸਿੰਘ ਆਨੰਦ ਦਰਖਾਸਤ ਦੇਣ ਡਿਆ ਸੌ ਪਰਸੈਂਟ ਝੂਠੀ ਆ। ਤੀਸਰੀ ਗੱਲ ਜਿਹੜੀ ਆ ਉਹ ਕਰਦੇ ਹੀ ਰਹਿਣਾ, ਮੈਂ ਅੱਜ ਵੀ ਕਹਿਣਾ ਮੈਂ ਮੇਰਾ ਕੁਐਸਚਨ ਆ, ਉਹ ਮੇਰਾ ਕੁਐਸਚਨ ਆ, ਤੁਸੀਂ ਕਹਿੰਦੇ ਪ੍ਰੂਫ ਦਿਓ, ਮੈਂ ਤਾਂ ਕੁਐਸਚਨ ਕਰ ਰਿਹਾ ਕਿ ਮੈਂ ਵੀ ਰਾਜਨੀਤੀ 'ਚ ਸੀ, ਮੈਂ ਉਦੋਂ ਬੜੇ ਉੱਪਰਲੇ ਲੈਵਲ ਤੇ ਰਿਹਾ ਆ ਤੇ ਮੈਂ ਤੇ ਉੱਜੜਨ ਡਿਆ ਆ ਤੇ ਮੈਂ ਜਾਇਦਾਦਾਂ ਵੇਚੀਆਂ ਦੇ ਸਬੂਤ ਵਿਖਾ ਦੂੰ, ਕੋਈ ਇੱਕ ਬੰਦਾ ਸ਼ਹਿਰ ਚੋਂ ਲਿਆ ਦਿਓ ਜੇ। ਇੱਥੇ ਹੁਣ ਅਸਲ ਪਤਾ ਕੀ ਆ, ਇਹ ਰੇਟ ਵੱਧ ਗਏ ਆ, ਇਹ ਆ ਜਿਹੜੇ ਮੰਨਾ ਐਂਡ ਆਰਟੀਆਈ ਐਕਟਿਵਿਸਟ। ਹੁੰਦਾ ਕੀ ਆ ਵੀ ਜਿਵੇਂ ਸ਼ਹਿਰ ਦੇ ਵਿੱਚ ਤੁਸੀਂ ਸੱਠ ਫੁੱਟ ਜਗ੍ਹਾ ਖਾਲੀ ਛੱਡਣੀ ਆ, ਉਹ ਕਾਨੂੰਨ ਜਿੱਥੇ ਬਹਿ ਕੇ ਬਣੇ ਆ ਇੱਥੇ ਕਿਸੇ ਵੇਲੇ ਲਾਗੂ ਹੀ ਨਹੀਂ ਹੈਗੇ, ਉਹ ਨੋਟਿਸ ਚਲੇ ਜਾਂਦੇ ਆ, ਫਿਰ ਉਹਨਾਂ ਦਾ ਫਿਰ ਹੁੰਦਾ ਪਰਉਪਕਾਰ ਹੋ ਜਾਂਦਾ ਤੇ ਇਸ ਤਰ੍ਹਾਂ ਪੈਸੇ ਆ ਜਾਂਦੇ ਨੇ। ਮੈਂ ਹੁੰਦਿਆਂ ਵੀ ਵੇਖੇ ਆ ਜਦੋਂ ਮੈਂ ਪ੍ਰੂਫ, ਮੈਂ ਤਾਂ ਪਹਿਲਾਂ ਹੀ ਕਹਿਣ ਡਿਆ
ਇਹਦਾ ਵੀ ਪ੍ਰੂਫ ਨਹੀਂ ਕੋਈ।
ਪ੍ਰੂਫ ਤੇ ਕਹਿੰਦਾ ਵੀ ਨਹੀਂ ਕੋਈ।
ਪ੍ਰੂਫ, ਜਦੋਂ ਮੈਂ ਸਵਾਲ ਕਰ ਰਿਹਾ ਤੇ ਮੈਂ ਤਾਂ ਸਵਾਲ ਕਰ ਰਿਹਾ, ਮੈਂ ਜਦੋਂ ਮੈਂ ਇੱਕ ਮਿੰਟ, ਮੇਰਾ ਮੇਰਾ ਜਿਹੜਾ ਮੈਂ ਦੱਸ ਰਿਹਾ ਨਾ ਕਾਰਪੋਰੇਸ਼ਨ ਨਾਲ ਝਗੜਾ ਸੀ, ਮਤਲਬ ਕੋਈ ਗੁਆਂਢੀ ਸ਼ਿਕਾਇਤ ਕਰਦਾ ਹੈ, ਉਹਦਾ ਮੇਰੀ ਪ੍ਰਾਪਰਟੀ ਨਾਲ ਸੰਬੰਧ ਕੋਈ ਨਹੀਂ, ਜਾ ਕੇ ਮੇਰਾ ਕੰਮ ਰੋਕ ਦਿੰਦੇ ਆ।
ਸਰ, ਸਵਾਲ ਆਪਾਂ ਕਰਨੇ ਆ, ਤੁਸੀਂ ਜਵਾਬ ਦਿਓ ਜੀ। ਹਾਂ ਹਾਂ
ਜਿੰਨਾ ਮੈਂ ਇੱਕ ਸਾਲ ਮੈਂ ਜਾਂਦਾ ਰਿਹਾ ਕਾਰਪੋਰੇਸ਼ਨ ਦਫ਼ਤਰ 'ਚ, ਰੋਜ਼ ਹੀ ਮੰਨਾ ਜੀ ਉੱਥੇ ਹੁੰਦੇ ਸੀ, ਕਦੀ ਐਮਟੀਪੀ ਦੇ ਅੰਦਰਲੇ ਜਿਹੜਾ ਰਿਟਾਇਰਿੰਗ ਨੂੰ ਕਦੀ ਹੁੰਦੇ, ਇਹ ਉੱਥੇ ਕੀ ਨੌਕਰੀ ਕਰਦੇ ਆ?
ਹੂੰ
ਇਹ ਤਾਂ ਮੇਰੇ ਕੁਐਸਚਨ ਜਿਹੜਾ ਤੁਸੀਂ ਸਬੂਤ ਕਹਿੰਦੇ ਮੇਰੇ ਕੁਐਸਚਨ ਨੇ ਕਿ ਹਾਂਜੀ ਰਹਿੰਦੇ ਹੋਣ, ਮੇਰੀ ਕੋਈ ਇਸ ਤਰ੍ਹਾਂ ਦੀ ਉਹਨਾਂ ਦੀ
ਤੁਹਾਡੇ ਸਰਕਾਰ ਵੇਲੇ ਵੀ ਤੇ ਉੱਥੇ ਰਹਿੰਦੇ ਸੀ ਉਹ, ਤੁਹਾਡੇ ਸਰਕਾਰ ਵੇਲੇ ਵੀ ਤੇ ਉੱਥੇ ਹੁੰਦੇ ਸੀ, ਤੁਹਾਡੇ ਸਰਕਾਰ ਵੇਲੇ ਤੇ ਵੀ ਪਾਲਿਆ ਤੁਸੀਂ ਹੈ। ਅੱਜ
ਕਰ ਆਏ ਆ ਕਮਿਸ਼ਨਰ ਸਾਹਿਬ ਦੇ ਕੋਲ ਉਜਾਗਰ ਕਰਨਾ ਸੀ ਪ੍ਰੈਸ ਦੇ ਵਿੱਚ, ਜਿਹੜੀ ਐਫ ਆਈ ਆਰ ਆ ਸੌ ਪਰਸੈਂਟ ਝੂਠੀ ਗਲਤ ਹੋਈ, ਉਹ ਮੈਨੇਜ ਕਰਕੇ ਕੀਤੀ ਗਈ ਆ ਅਧਿਕਾਰੀਆਂ ਨੂੰ, ਚਾਹੇ ਉਹ ਰਾਜਵੀਰ ਕੌਰ ਆ ਚਾਹੇ ਕੋਈ ਹੋਰ ਆ, ਮੈਨੇਜ ਕਰਕੇ ਹੋਈ ਆ।
ਜਾਂਚ ਕੀਤੀ ਜਾਵੇ।
ਇੱਕ ਦਿਨ ਚ ਹਾਂਜੀ ਜਾਂਚ ਕੀਤੀ, ਜਾਂਚ ਲਈ ਵੀ ਮਿਲ ਕੇ ਕਹਿ ਆਏ ਅਸੀਂ, ਉਹਨਾਂ ਅਸ਼ੋਰੈਂਸ ਵੀ ਦਵਾਈ ਆ, ਮੈਂ ਖੁਦ ਮਿਲ ਕੇ ਆਇਆ।
ਠੀਕ ਹੈ, ਠੀਕ, ਓਕੇ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਤੁਹਾਡਾ ਹੁਣ ਸਭ ਤੋਂ ਵੱਡਾ ਆਰੋਪ ਲਾਇਆ ਕਿ ਕਰੋਨਾ।